ਪੂਰੇ ਟੌਪ ਦੇ ਨਗੀਨੇ ਆ। ਤੇ ਮੈਂ ਕਿਹਾ ਵੀ ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਪੂਰੇ ਟੌਪ ਦੇ ਨਗ ਦਿਖਾ ਦਿੰਨੇ ਆ, ਖੀਰੀਆਂ ਵੱਛੀਆਂ। ਜਿੱਦੇ ਫਿਰ ਵੱਛੀ ਤਿਆਰ ਹੋ ਗਈ, 1.25 ਲੱਖ ਦੇ ਗਾਹਕ ਆਪਾਂ।
ਜੇ ਵੱਧ ਵਿਕ ਗਈ, ਅਗਲਾ ਪਾਸੇ ਵੇਚ
ਵੱਧ ਵੇਚ ਗਈ, ਅਗਲਾ ਪਾਸੇ ਵੇਚ ਲੇ।
ਹਾਂ।
ਤੇ ਜਿਹੜੀਆਂ ਗਰੰਟੀਆਂ ਲਵਪ੍ਰੀਤ ਚੱਕਦਾ ਨਾ, ਇਹ ਗਰੰਟੀਆਂ ਮਿੱਤਰੋ ਕੋਈ ਨਹੀਂ ਚੱਕਦਾ।
ਗੱਡੀ 'ਚ ਲੈ ਜੇ ਚੜ੍ਹਾ ਕੇ। ਉਹੋ ਜਿਹਾ ਰੇਟ ਕਰਨਾ, 5500 ਦੀ ਦੇ ਦਾਂਗੇ।
ਸਿਰਫ 5500 ਦੀ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜਿਹੜੀ ਅੱਜ ਦੀ ਇਹ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਇਹ ਆ ਗਿਆ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਬਾਘਾ ਪੁਰਾਣਾ। ਤੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਆਫਰ ਤਾਂ ਹੈਗੇ ਹੈਗੇ ਆ, ਤੇ ਜਿਹੜੇ ਬੱਚੇ ਆ ਨਾ, ਖੀਰੀਆਂ ਵੱਛੀਆਂ ਜਿਹੜੀਆਂ, ਉਹ ਵੀ ਬਹੁਤ ਚੰਗੀਆਂ। ਜਿਹੜੇ ਭਰਾ ਨੇ ਕਿਸੇ ਨੇ ਨਵਾਂ ਕੰਮ ਸ਼ੁਰੂ ਕੀਤਾ ਤੇ ਮਿੱਤਰੋ ਅੱਜ ਦੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਇਹਦੇ ਵਿੱਚ ਨਾ ਆਪਾਂ ਤੁਹਾਨੂੰ ਟੌਪ ਦੇ ਨਗਾਂ ਦੀ ਸਾਰੀ ਡਿਟੇਲ ਲੈ ਕੇ ਦੱਸਦੇ ਆ ਤੇ ਲਵਪ੍ਰੀਤ ਦੇ ਨਾਲ ਵੀ ਗੱਲਬਾਤ ਕਰਾਉਂਦੇ ਆ। ਅੱਜ ਆਪਾਂ ਲਵਪ੍ਰੀਤ ਦੇ ਫਾਰਮ ਤੇ ਪਹੁੰਚੇ ਆ ਤੇ ਸੁੱਖ ਨਾਲ ਬਾਈ ਆ ਮੇਲਾ ਲਾਈ ਬੈਠਾ, ਬਹੁਤ ਚੰਗੇ ਨਗ ਆ ਤੇ ਕਰਾਉਂਦੇ ਆ ਗੱਲਬਾਤ। ਜਿਹੜੇ ਭਰਾ ਆਪਣੇ YouTube channel ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਬਹੁਤ ਸੋਹਣੀਆਂ ਵੱਛੀਆਂ ਤੇ ਜੇ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣੀ ਹੈ ਤਾਂ ਮਿੱਤਰੋ ਆਪਣੇ ਨਾਲ ਸੰਪਰਕ ਕਰ ਸਕਦੇ ਆ 62807 79197 ਤੇ ਕਰਾਉਂਦੇ ਆ ਬਾਈ ਦੇ ਨਾਲ ਗੱਲਬਾਤ। ਜੁੜੇ ਰਹੋ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ ਬੇਅੰਤ, ਵਧੀਆ ਬਾਈ।
ਲਵਪ੍ਰੀਤ, ਪਹਿਲਾਂ ਆਪਣਾ ਐਡਰੈਸ ਦੱਸੀਂ।
ਨਾਮ ਮੇਰਾ ਬਾਈ ਲਵਪ੍ਰੀਤ।
ਹਾਂਜੀ।
ਪਿੰਡ ਸੁਖਾਨੰਦ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਾਜਾਖਾਨਾ ਤੇ ਬਰਗਾੜੀ ਆ ਬਾਈ। ਤੇ ਕਈ ਵਾਰੀ ਹਨਾ ਬਾਈ ਭਰਾ ਪੁੱਛ ਲੈਂਦੇ ਆ ਬਈ ਇਹ ਕਿੰਨੀ ਕੁ ਦੂਰ ਆ। ਬਈ ਇਹ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ। ਬਠਿੰਡਾ ਆਪਾਂ ਨੂੰ ਪੈਂਦਾ 36 ਕਿਲੋਮੀਟਰ, ਮੋਗਾ ਪੈਂਦਾ ਜੀ 40 ਕਿਲੋਮੀਟਰ ਆ।
ਠੀਕ ਹੈ ਜੀ।
ਹਾਂਜੀ।
ਤੇ ਬਰਨਾਲਾ?
ਬਰਨਾਲਾ 50 ਪੈਂਦਾ ਬਾਈ।
ਤੇ ਫਰੀਦਕੋਟ ਵੀ
ਇਹ ਵੀ 50 ਤੋਂ ਘੱਟ ਹੀ ਆ ਫਰੀਦਕੋਟ ਤਾਂ।
ਤੇ ਜਮਾਂ ਸੈਂਟਰ ਜੇ ਚ ਆ ਗਿਆ ਕੁੱਲ ਮਿਲਾ ਕੇ, ਹਨਾ?
ਬਈ ਇਹ ਮੋਗੇ ਜ਼ਿਲ੍ਹੇ ਲਾਸਟ ਪਿੰਡ। ਕਈ ਵਾਰੀ ਕੋਈ ਹਨਾ ਇਧਰੋਂ ਬਠਿੰਡੇ ਸਾਈਡ ਤੋਂ ਆਉਂਦਾ, ਜਿਵੇਂ ਬਾਜਾਖਾਨਾ ਤੋਂ ਬਰਨਾਲਾ ਰੋਡ ਆ, ਉਹ ਤੋਂ ਆਪਣਾ ਘਰ ਹੈਗਾ ਸਰੀ ਵਾਲੀ ਸੜਕ ਤੇ, ਸੁਖਾਨੰਦ ਨੂੰ ਸੜਕ ਹੁੰਦੀ ਆ ਸਰੀ ਵਾਲਿਓਂ, 2.5 ਕਿਲੋਮੀਟਰ ਆਪਾਂ ਨੂੰ ਸਰੀ ਵਾਲਾ, 2.5 ਕਿਲੋਮੀਟਰ ਹੀ ਸੁਖਾਨੰਦ ਪਿੰਡ, ਆਪਣਾ ਖੇਤਾਂ 'ਚ ਘਰ ਆ।
ਹਾਂ ਹਾਂ ਖੇਤਾਂ 'ਚ ਘਰ ਆ, ਸਰੀ ਵਾਲੀ ਸੜਕ ਤੇ ਆ ਗਿਆ, ਹਨਾ?
ਹਾਂਜੀ ਹਾਂਜੀ ਹਾਂਜੀ।
ਵੈਸੇ ਪੁਰਾਣੇ ਭਰਾ ਜਿਹੜੇ ਆਪਣੇ ਨਾਲ ਜੁੜੇ ਆ, ਉਹ ਤਾਂ ਸਾਰੇ ਬਾਈ ਨੂੰ ਜਾਣਦੇ ਆ ਮਿੱਤਰੋ, ਕਿਉਂਕਿ ਪੁਰਾਣਾ ਕੰਮ ਆ ਗਿਆ, ਵਪਾਰ ਲਾਈਨ ਦਾ ਕੰਮ ਹੈ ਤੇ ਪੂਰੇ ਟੌਪ ਦੇ ਨਗ ਆਉਂਦੇ ਆ। ਜੇ ਕਿਸੇ ਭਰਾ ਨੇ ਕੋਈ ਸੱਜਰ ਸੂਈਆਂ ਵਹਿੜਾਂ ਗਾਵਾਂ ਖਰੀਦਣੀਆਂ, ਉਹ ਵੀ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਤੇ ਲਵਪ੍ਰੀਤ, ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲੇ?
ਅੱਜ ਅੱਠ ਵੱਛੀਆਂ ਬਾਈ।
ਅੱਠ ਵੱਛੀਆਂ ਹੈ?
ਹਾਂਜੀ।
ਅਤੇ ਧਮਾਕਾ ਫਿਰ?
ਧਮਾਕਾ ਬਾਈ, ਅੱਗੇ ਜਿਵੇਂ ਆਪਾਂ 100 ਕਿਲੋਮੀਟਰ ਵਾਲਾ ਟ੍ਰੈਂਡ ਚਲਾਇਆ ਸੀ ਕਿਰਾਏ ਦਾ, ਤੇ ਅੱਜ ਉਦੋਂ ਵੱਡਾ ਕੰਮ ਕਰਤਾ।
ਟ੍ਰੈਂਡ ਹੀ ਪੈਦਾ ਕਰਨੇ ਆ, ਹੈਂ?
ਹਾਂ।
ਠੀਕ ਆ, ਤੇ ਵੀਡੀਓ ਦੇ ਨਾਲ ਬਣੇ ਰਹੋ ਆਪਣੇ ਨਾਲ ਸਾਰੇ। ਤੇ ਲਵਪ੍ਰੀਤ, ਕਿੱਧਰਲੇ ਪਾਸੇ ਫਿਰ ਕਰੀਏ ਸ਼ੁਰੂ ਵੀਰੇ?
ਬਾਈ ਬੇਅੰਤ, ਜਿੱਧਰੋਂ ਤੁਹਾਡੀ ਇੱਛਾ। ਅੱਜ ਆਫਰ ਪਹਿਲਾਂ ਦੱਸਣੇ ਕਿ ਮਗਰੋਂ ਬਾਈ?
ਵੱਛੀਆਂ ਦੇ ਨਾਲ ਨਾਲ ਬਸ ਆਫਰ ਦੱਸ ਹੀ ਦੇ।
ਪਹਿਲਾਂ ਹੀ ਦੱਸ ਦਿੰਨੇ ਆ।
ਹਾਂ।
ਅੱਜ ਜੇ ਕੋਈ ਚਾਰ ਵੱਛੀਆਂ ਭਰਾ ਇਕੱਠੀਆਂ ਲੈਂਦਾ, ਉਹਨੂੰ ਇੱਕ ਵੱਛੀ ਫ੍ਰੀ ਦਿੱਤੀ ਜਾਊਗੀ।
ਠੀਕ ਹੈ, ਠੀਕ ਹੈ। ਜੇ ਕੋਈ ਚਾਰ ਇਕੱਠੀਆਂ ਲੈਂਦਾ?
ਹਾਂ, ਉਹ ਕੰਨੀ ਤੇ ਖੜੀ ਆ।
ਠੀਕ ਹੈ।
ਜੇ ਕੋਈ ਅੱਠ ਵੱਛੀਆਂ ਇਕੱਠੀਆਂ ਹੀ ਲੈਂਦਾ, ਉਹਨੂੰ ਆ ਸਕੂਟਰ ਫ੍ਰੀ ਚ ਦੇਣਾ ਬਾਈ।
ਲਓ ਵੀ ਮਿੱਤਰੋ, ਕਮਾਲ ਦੀ ਗੱਲ ਹੈ। ਅੱਗੇ ਆਪਾਂ ਟੂਰਨਾਮੈਂਟਾਂ ਤੇ ਜਾਂ ਮੇਲਿਆਂ ਤੇ ਆਪਾਂ ਆਹ ਗੱਲ ਸੁਣਦੇ ਆਂ ਵੀ ਸਕੂਟਰ ਜਾਂ ਮੋਟਰਸਾਈਕਲ ਜਾਂ ਗੱਡੀਆਂ ਦਿੰਦੇ, ਤੇ ਪਰ ਅੱਜ ਬਾਈ ਨੇ ਵੱਛੀਆਂ ਦੇ ਕੰਮ ਦੇ ਵਿੱਚ ਵੀ ਪਹਿਲ ਕਰਤੀ ਤੇ ਬਹੁਤ ਵਧੀਆ ਮੰਨ ਕੇ ਚੱਲੋ ਸੱਜਣੋ, ਕਿਉਂਕਿ ਇਹਦੇ ਨਾਲ ਰੁਝਾਨ ਹੀ ਪੈਦਾ ਹੁੰਦਾ। ਉਹ ਟ੍ਰੈਂਡ ਤਾਂ ਜਿਹੜੇ ਕੰਮ ਕਰਨ ਵਾਲੇ ਬੰਦੇ ਸਦਾ ਟ੍ਰੈਂਡ ਹੀ ਬਣਦੇ ਆ, ਤੇ ਉਸੇ ਤਰ੍ਹਾਂ ਹੀ 100 ਕਿਲੋਮੀਟਰ ਦੇ ਟ੍ਰੈਂਡ ਵਾਂਗੂ ਫਿਰ ਅੱਜ ਇਹ ਚਲਾ ਦੇਣਾ।
ਅੱਜ ਸਕੂਟਰ ਫ੍ਰੀ ਤੇ 200 ਕਿਲੋਮੀਟਰ ਕਿਰਾਇਆ ਫ੍ਰੀ।
ਠੀਕ ਆ, ਬਾਬੇ ਦੀ ਕਿਰਪਾ ਚਾਹੀਦੀ ਹੈ ਫੁੱਲ, ਹੈਨਾ?
ਹਾਂ ਹਾਂ, ਪਰਮਾਤਮਾ ਉਮਰਾਂ ਬਖਸ਼ੇ ਬਾਈ, ਕਿਉਂਕਿ ਆਪਾਂ ਨੂੰ ਬਾਈ ਆਏਂ ਆ, ਇੱਕ ਤਾਂ ਹੁੰਦਾ ਬਾਈ ਲੈ ਕੇ ਤੇ ਚੌਗੀਆਂ ਛਿੱਗੀਆਂ ਪੱਕੜਾਂ ਵੱਛੀਆਂ ਬੰਨ੍ਹ ਕੇ ਕਿ ਨਹੀਂ, ਭਾਵੇਂ ਬੁਲਟ ਮੋਟਰਸਾਈਕਲ ਦੇ ਦੇ ਫ੍ਰੀ ਚ, ਉਵੇਂ ਤਾਂ ਆਪਾਂ ਬੁਲਟ ਵੀ ਦੇ ਦਾਂਗੇ, ਬਾਬਾ ਸੁੱਖ ਰੱਖੇ।
ਸਹੀ ਗੱਲ
ਜਿਵੇਂ ਪੱਕੜਾਂ ਲਿਆਉਣੀ ਹੁਣ ਬਾਈ, ਲੋਲੀਆਂ ਪੋਲੀਆਂ।
ਪਰ ਆਪਾਂ ਇਹੋ ਜਿਹੇ ਮੰਨ ਕੇ ਚੱਲ ਨਮੂਨੇ ਦੇਣੇ ਆ ਮਿੱਤਰੋ, ਹੈਨਾ? ਪੂਰੇ ਟੌਪ ਦੀਆਂ ਵੱਛੀਆਂ, ਕੋਈ ਐ ਨਹੀਂ ਵੀ ਕਿਸੇ ਪਾਸੋਂ ਕੋਈ ਵੀ ਵੱਛੀ ਹੰਭੀ ਜੀ ਆ ਵੀ ਆਫਰ ਕਰਤਾ ਵੱਡਾ ਤੇ ਜਾਂ, ਹੈਨਾ?
ਬਈ ਯਾਰ
ਚਾਰੇ ਪਾਸੇ ਪ੍ਰਮਾਤਮਾ ਦੀ ਕਿਰਪਾ ਨਾਲ ਤੂੜੀ ਫੁੱਲ ਹੀ ਕਸੀ ਆ।
ਬਾਹਲੀ ਤਾਂ ਗੱਲ ਨਹੀਂ ਕਰਦੇ, ਰੱਬ ਤੋਂ ਡਰ ਕੇ ਗੱਲ ਕਰਦੇ ਆ ਬਾਈ।
ਹਾਂਜੀ।
ਹਨਾ, ਦੋਗਲੀਆਂ ਫੋਗਲੀਆਂ ਤੇ ਤਾਂ ਅੱਜ ਕੱਲ ਹਰੇਕ ਹੀ ਆਫਰ ਕਰੀ ਜਾਂਦਾ।
ਸਹੀ ਗੱਲ ਆ।
ਹੁਣ ਤੂੰ ਐਂ ਦੇਖ ਲਾ, ਕਿਸੇ ਪਾਸਿਓਂ ਕੋਈ ਬੰਦਾ ਕਹਦੇ ਆਪਣੀ ਵੱਛੀ 'ਚ ਕਮੀ ਆ, ਹਨਾ, ਫੇਰ ਤਾਂ ਆਪਾਂ ਆਫਰ ਲਾਈਏ।
ਸਹੀ ਗੱਲ
ਹੈ। ਤੇ ਤੂੰ ਐਂ ਦੇਖ ਲਾ ਬਈ, ਹੁਣ ਆਹ ਸਕੂਟਰ ਆ ਜਿਹੜਾ, ਇਹ ਫ੍ਰੀ ਚ ਦੇਣਾ, 200 ਕਿਲੋਮੀਟਰ ਦਾ 10,000 ਕਿਰਾਇਆ ਆਉਂਦਾ ਬਾਈ।
ਸਹੀ ਗੱਲ।
ਜੇ ਆਪਾਂ ਰਾਜਸਥਾਨ 'ਚ ਟੱਪ ਜਾਈਏ ਨਾ, ਉੱਥੋਂ ਦਾ ਜਿਹੜਾ ਆਹ ਪੈਂਦਾ ਟੈਕਸ, 1200 ਤਾਂ ਉਹ ਆ ਗੱਡੀ ਦਾ ਬਾਈ।
ਸਹੀ ਗੱਲ ਆ ਬਾਈ। ਤੇ ਮੰਨ ਕੇ ਚੱਲ ਵੀ ਜੇ ਕੋਈ ਅੱਠ ਵੱਛੀਆਂ ਇਕੱਠੀਆਂ ਖਰੀਦੂਗਾ, ਸਕੂਟਰ ਫ੍ਰੀ ਦਿੱਤਾ ਜਾਊਗਾ।
ਸਕੂਟਰ ਵੀ ਫ੍ਰੀ ਦੇਣਾ, 200 ਕਿਲੋਮੀਟਰ ਕਿਰਾਇਆ ਵੀ ਫ੍ਰੀ।
ਠੀਕ ਆ, 200 ਕਿਲੋਮੀਟਰ ਦਾ ਕਿਰਾਇਆ ਵੀ ਫ੍ਰੀ ਆ।
ਤੇ ਜਿਹੜਾ ਰੇਟ ਆ, ਰੇਟ ਵੀ ਜਮਾਂ ਜੈਨੂਅਨ ਰਹਿਣਾ।
ਰੇਟ ਵੀ ਹਰੇਕ ਵੀਰ ਦੇ ਮੰਨ ਕੇ ਚੱਲੋ ਬਜਟ ਦੇ ਵਿੱਚ ਆਉਣ ਵਾਲਾ ਕੰਮ ਆ।
ਹਾਂਜੀ ਹਾਂ।
ਕੋਈ ਐ ਨਹੀਂ ਵੀ ਕੋਈ ਰੇਟ ਨਜਾਇਜ਼ ਆ।
ਉਹ ਕੰਮ ਤਾਂ ਬਾਈ ਬਾਬਾ ਯਾਰ ਆਪਾਂ ਤਾਂ ਬੇਅੰਤ ਚੱਲ ਠੀਕ ਆ, ਐਂ ਤਾਂ ਕੋਈ ਆਖਣਾ ਵਡਿਆਈ ਨਹੀਂ ਕਰਦੇ ਬਾਈ, ਰੱਬ ਤੋਂ ਡਰ ਕੇ ਗੱਲ ਕਰਦੇ ਆ, ਹਨਾ।
ਹੈ ਨਹੀਂ। ਹਾਂਜੀ ਹਾਂਜੀ।
ਇੰਨਾ ਕੁ ਭਰਾ ਪਿਆਰ ਦਿੰਦੇ ਆ, ਗੱਲਾਂ ਹੀ ਛੱਡ ਦੇ ਬਾਈ।
ਸਹੀ ਗੱਲ ਆ ਬਾਈ।
ਫੋਨ ਚੱਕੇ ਨਹੀਂ ਆਂਦੇ, ਉਹਦੇ ਵੀ ਆਪਾਂ ਜਿੱਦੇ ਵੀਡੀਓ ਪਾਈ, ਹਨਾ, ਬਾ ਉਹ ਨਹੀਂ ਜਿਵੇਂ ਕਹਿੰਦਾ ਹੁੰਦਾ ਬਈ 15 ਮਿੰਟਾਂ ਦੇ ਬੀਜੇ ਵਾਲੀ ਗੱਲ ਹੀ ਹੋ ਗਈ, ਐਤਕੀ 5 ਮਿੰਟਾਂ 'ਚ ਵੱਛੀਆਂ ਵੇਚਤੀਆਂ ਜੀ। ਹਾਂਜੀ ਹਾਂ।
ਸਹੀ ਗੱਲ ਆ ਵੀਰੋ। ਤੇ ਅੱਜ ਫਿਰ ਆਪਾਂ ਇਧਰੋਂ ਕਰਦੇ ਆ ਵੀਰੇ ਸ਼ੁਰੂ। ਜਿਹੜੀ ਪਹਿਲੇ ਨੰਬਰ ਤੇ ਲਵਪ੍ਰੀਤ ਆ ਵੱਛੀ ਖੜੀ ਹੈ, ਇਹਦੀ ਕੀ ਡਿਟੇਲ ਆ ਵੀਰੇ, ਕਿੰਨੀ ਉਮਰ ਹੈ ਇਹਦੀ?
ਜਿਹੜੀ ਅੱਜ ਆਪਾਂ ਵੱਛੀਆਂ ਲੈ ਕੇ ਆਏ ਆ, ਹਨਾ, ਇਹ ਐ ਨਹੀਂ ਬਈ ਜੇ ਆਹ ਵੇਖ ਅਗਲਾ ਕਹੂ ਯਾਰ ਮੈਂ ਉਹ ਲੈਣੀ ਸੀ।
ਹਾਂਜੀ,
ਸਾਰੀਆਂ ਇੱਕ ਮੇਲ ਦੀਆਂ ਵੱਛੀਆਂ।
ਇੱਕ ਮੇਲ ਦੀਆਂ ਵੱਛੀਆਂ।
ਹਾਂਜੀ।
ਆਪਾਂ ਸਾਰੀਆਂ ਤੇ ਕੈਮਰਾ ਮਾਰ
ਭਰਾ ਰੋਸੇ ਆਂਦੇ ਸੀ ਅੱਧੇ ਵਿੱਚ ਯਾਰ, ਕਹਿੰਦੇ ਯਾਰ ਮੈਨੂੰ ਨਹੀਂ ਤੂੰ ਦਿੱਤੀ, ਮੈਂ ਇੰਨੇ ਰਾ।
ਸਹੀ ਗੱਲ।
ਹੁਣ ਅੱਧੇ ਭਰਾ ਤਾਂ ਇਹੋ ਜਿਹਾ ਬਾਈ, ਹਨਾ, ਬਈ ਫੋਨ ਲਾਈ ਜਾਂਦੇ ਆ ਕਈ ਵਾਰੀ, ਉਦੋਂ ਨੂੰ ਪਸ਼ੂ ਵਿਕ ਜਾਂਦਾ। ਹੁਣ ਇੱਕ ਆਪਾਂ ਹੁਸ਼ਿਆਰਪੁਰ ਵੱਛੀਆਂ ਭੇਜੀਆਂ ਸੀ, ਉਹ ਬੰਦੇ ਨੂੰ ਪਤਾ ਬਈ 91 ਲੋਟ ਚ ਵੱਛੀਆਂ ਮਿਲੀਆਂ? ਦੂਜੇ ਚ।
ਦੂਜੇ ਚ, ਸਹੀ ਗੱਲ ਆ। ਚਲੋ ਵਾਰੀ ਵਾਰੀ ਵੀ ਜਿਹੜੇ ਭਰਾ ਨੂੰ ਭਰਾ ਦੀ ਡਿਮਾਂਡ ਆ, ਉਸ ਤਰ੍ਹਾਂ ਦਾ ਉਹ ਪਸ਼ੂ ਮਿਲ ਜਾਂਦਾ ਹੈ ਨਾ।
ਕਿਉਂਕਿ ਐ ਹੁੰਦਾ ਬਾਈ, ਪਤਾ ਕੀ ਚੱਕਰ ਆ, ਹੁਣ ਭਰਾ ਸੌਦਾ ਕਰ ਲੈਂਦੇ, ਜਿਹੜਾ ਕਿਰਾਇਆ ਕਿਰਾਇਆ ਕਿਉਂਕਿ ਬਈ ਹੁਣ ਤੇਲ ਤੈਨੂੰ ਪਤਾ 100 ਨਹੀਂ ਪੈਟਰੋਲ ਆ, 100 ਨਹੀਂ ਡੀਜ਼ਲ ਆ, ਉਹ ਬਈ ਹੁਣ ਕਿਰਾਇਆ ਬਹੁਤ ਜ਼ਿਆਦਾ ਆਉਂਦਾ।
ਸਹੀ ਗੱਲ ਆ ਬਾਈ।
ਹੁਣ ਜਿਹੜੀਆਂ ਆਹ ਵੱਛੀਆਂ ਆਪਣੇ ਰੇਟ ਵੀ ਜੈਨੂਇਨ ਹੁੰਦੇ ਆ ਬਈ, ਦੋ ਨੰਬਰ ਤੇ ਆਪਾਂ ਕਿਰਾਇਆ ਫ੍ਰੀ ਕਰ ਦਿੰਦੇ ਆ, ਕਿਉਂਕਿ ਬਈ ਯਾਰ ਐ ਹੁੰਦਾ ਬਈ ਬਾਹਲਾ
ਅਗਲੇ ਦੀ ਘਰ ਪਹੁੰਚਦਾ ਹੋ ਜਾਂਦਾ।
ਕਹਿੰਦੇ ਹੁੰਦੇ ਆ ਬਾਹਲਾ ਮੂੰਹ ਟੱਡੀਆਂ ਮੱਖੀਆਂ ਪੈਂਦੀਆਂ ਬਈ ਬੇਅੰਤ।
ਸਹੀ ਗੱਲ ਆ ਬਾਈ।
ਹਾਂਜੀ।
ਇਹ ਤਾਂ ਹੈ। ਤੇ ਲਵਪ੍ਰੀਤ, ਫਿਰ ਇਹਦੀ ਕਿੰਨੀ ਉਮਰ ਆ ਵੀਰੇ ਵੱਛੀ ਦੀ?
ਬੇਅੰਤ, 9 ਮਹੀਨੇ ਦੀ ਉਮਰ ਆ ਵੱਛੀ ਦੀ ਬਾਈ।
9 ਮਹੀਨੇ ਉਮਰ ਆ ਗਈ ਵੱਛੀ ਦੀ।
ਹਾਂਜੀ।
ਤੇ ਦੰਦੋਂ ਖੀਰੀ ਹੈ, ਹਨਾ?
ਹਾਂ।
ਤੇ ਪਤਾ ਕਿਹੜੇ ਸੀਮਨ ਦੀ ਹੈ ਬਾਈ?
ਇਹ ਡੈਨਮਾਰਕ 41 126 ਦੀ ਆ ਬਾਈ।
41 126 ਦੀ ਹੈ ਮਿੱਤਰੋ।
ਹਾਂਜੀ।
ਬਾਕੀ ਜਿਹੜੇ ਅਗਲਾ ਕਹਿੰਦਾ ਲਾਲ ਤਾਂ ਰੂੜੀਆਂ ਤੇ ਪਈ ਜਗਦੇ, ਉਹ ਗੱਲ ਆ।
ਦੇਖ ਬਾਈ।
ਤੇ ਇਹਦਾ ਨਗੀਨੇ ਆ।
ਚੀਜ਼ਾਂ ਜਚਣਗੀਆਂ।
ਮੈਂ ਕਿਹਾ ਵੀ ਕਿਆ ਬਾਤ ਆ, ਮੋਟੇ ਮੋਟੇ ਥਣ ਐ, ਗੱਭਣ ਵਾਲੀ ਝੋਲੀ ਲਈ ਫਿਰਦੀ ਹੈ।
ਹੁਣ ਤੂੰ ਬੇਅੰਤ ਐ ਦੇਖ ਲੈ, ਇਹੋ ਜਿਹੀ ਵੱਛੀ ਤੇ ਕੋਈ ਆਫਰ ਲਾ ਦੂ?
ਸਹੀ ਗੱਲ ਆ ਬਾਈ।
ਹੈਂ?
ਸਹੀ ਗੱਲ ਆ। ਕਿਸੇ ਪਾਸੇ ਮਿੱਤਰੋ ਮੈਨੂੰ ਤਾਂ ਕੋਈ ਕਮੀ ਦੀਂਹਦੀ ਨਹੀਂ, ਬਾਕੀ ਤੁਸੀਂ ਲੈਣੀ ਹੈ ਚੀਜ਼ ਤੁਹਾਡੇ ਪਸੰਦ ਦੀ।
ਤੇ ਸੱਚ ਇੱਕ ਗੱਲ ਰਹਿ ਗਈ ਬਾਈ ਬੇਅੰਤ, ਜੇ ਕਿਹੜਾ ਭਰਾ ਜਿਹੜਾ ਅੱਠ ਵੱਛੀਆਂ ਇਕੱਠੀਆਂ ਲੈਂਦਾ, ਉਹਨੂੰ ਸਕੂਟਰ ਫ੍ਰੀ, 200 ਕਿਲੋਮੀਟਰ ਕਿਰਾਇਆ ਫ੍ਰੀ ਤੇ ਸਾਰੀਆਂ ਵੱਛੀਆਂ ਦਾ ਮੁੱਲ ਆ ਜਿਹੜਾ 1,26,000।
ਪਸੰਦ ਆ। 26,000 ਰੁਪਿਆ।
ਹੁਣ ਤੂੰ ਐ ਦੇਖ ਲਾ,
1,26,000 ਰੁਪਏ ਦੇ ਵਿੱਚ ਅੱਠ ਨਗ ਖੀਰੀਆਂ ਵੱਛੀਆਂ ਤੇ ਸਕੂਟਰ।
ਹੁਣ ਇਹੋ ਜਿਹੀ ਵੱਛੀ ਹੁਣ ਤੂੰ ਐ ਦੇਖ ਲੈ ਬੇਅੰਤ।
ਵੱਛੀ, ਸਹੀ ਗੱਲ ਆ ਮਿੱਤਰੋ।
ਹੁਣ ਆ 25 25, 26 26 ਹਜ਼ਾਰ ਦੇ ਬੰਦਾ ਵੱਛੀ ਵੇਚਦਾ ਕੱਲੀ, ਤੇ ਆਪਾਂ ਇਹਦਾ ਕੱਲੀ ਦਾ ਜਿਹੜਾ ਮੁੱਲ ਕੀਤਾ ਉਹ ਵੀ ਭਰਾ ਹੈਰਾਨ ਹੋਣਗੇ ਵੀ ਮੁੱਲ ਜਿਹੜਾ ਕੀਤਾ।
ਠੀਕ ਆ ਬਾਈ।
ਹਾਂਜੀ।
ਲਓ ਵੀ ਮਿੱਤਰੋ, ਲਵਪ੍ਰੀਤ ਦੀਆਂ ਤਾਂ ਫਿਰ ਖਰੀਆਂ ਗੱਲਾਂ ਹੁੰਦੀਆਂ ਐ, ਸਿੱਧਾ ਸਾਦਾ ਬੰਦਾ। ਬਾਈ ਕਹਿੰਦਾ ਵੀ 100 ਕਿਲੋਮੀਟਰ ਵਾਲਾ ਵੀ ਟ੍ਰੈਂਡ ਆਪਾਂ ਸ਼ੁਰੂ ਕਰਿਆ ਸੀ ਤੇ ਮਿੱਤਰਾ ਅੱਜ ਆਪਾਂ ਸਕੂਟਰ ਦੇਣ ਵਾਲਾ ਵੀ ਫਿਰ ਕਰਦੇ।
ਚਾਰ ਵੱਛੀਆਂ ਤੇ ਇੱਕ ਵੱਛੀ ਫ੍ਰੀ ਚ।
ਚਾਰ ਵੱਛੀਆਂ ਜਿਹੜਾ ਲਊਗਾ ਉਹਦੇ ਇੱਕ ਵੱਛੀ ਫ੍ਰੀ।
ਹਾਂਜੀ।
ਲਓ ਵੀ ਮਿੱਤਰੋ, ਆ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਤੋਰੀ ਹੈ ਨਾ, ਲਵਪ੍ਰੀਤ ਇਹਦਾ ਗੇੜਾ ਇੱਕ ਹੋਰ ਕਢਾ ਦੇ ਬਾਈ।
ਲਓ ਜੀ, ਲਓ ਬਾਈ।
ਹਾਂ, ਵੱਛੀ ਦਾ ਤੋਰਾ ਤਾਰਾ ਕਰੋ ਚੈੱਕ ਮਿੱਤਰੋ। ਐ ਮੈਂ ਕਿਹਾ ਵੀ ਨਿੱਕਾ ਨਿੱਕਾ ਕੰਨ ਤੇ ਬੋਦੀ ਵਾਲੀ ਵੱਛੀ ਹੈਗੀ। ਮੈਂ ਕਿਹਾ ਵੀ ਪੂਰੀ ਐਕਟਿਵ ਆ, ਕੋਈ ਐ ਨਹੀਂ ਹੰਬੀ
ਬਾਕੀ ਬੇਅੰਤ ਐ ਨਾ ਕੋਈ ਕਹਦੇ ਖਣੀ ਬਈ ਦੋਗਲੀਆਂ ਫੋਗਲੀਆਂ ਜਿਹੀਆਂ ਹੋਣਗੀਆਂ, ਕ੍ਰਾਸ ਹੋਣਗੀਆਂ।
ਹਾਂ।
ਵੱਛੀਆਂ ਬੰਦੇ ਨੂੰ ਆਪ ਜਦੋਂ ਕੋਲੇ ਆਊਗਾ ਨਾ, ਦੱਸਣਗੀਆਂ।
ਸਹੀ ਗੱਲ ਆ ਬਾਈ। ਬਾਈ ਕਹਿੰਦਾ ਵੀ ਐ ਨਾ ਕੋਈ ਭਰਾ ਸਮਝੇ ਵੀ ਕੋਈ ਖਾਮੀ ਹੋਊ, ਕੋਲੇ ਆਊਗਾ ਅਗਲਾ ਆਪੇ ਪਤਾ ਲੱਗੂ ਵੀ ਵਾਕਈ ਚੀਜ਼ਾਂ ਇੱਕ।
ਕਿਉਂ ਮੰਨਦਾ
ਮੈਂ ਕਿਹਾ ਕਮਾਲ ਦੀ ਵੱਛੀ ਆ, ਪੂਰੀ ਬਿਊਟੀ ਵੀ ਫੁੱਲ ਆ, ਬਰੀਡ ਵੀ ਫੁੱਲ ਆ, ਤੇ ਜਿਹੜਾ ਵੱਛੀ ਦਾ ਵਜਨ ਵਜੂਦ ਆ ਉਹ ਵੀ ਉਮਰ ਦੇ ਹਿਸਾਬ ਨਾਲ ਬਹੁਤ ਸੋਹਣਾ।
ਆ ਪੁੱਤ ਓਏ, ਇਹ ਦੰਦ ਵੀ ਦਿਖਾ ਦਈਏ ਬਾਈ।
ਕਿੰਨੀ ਉਮਰ ਦੱਸਿਆ ਲਵਪ੍ਰੀਤ ਇਹਦੀ?
ਇਹਦੀ 9 ਮਹੀਨੇ ਜੀ।
9 ਮਹੀਨੇ ਉਮਰ ਆ ਵੱਛੀ ਦੀ।
ਹਾਂਜੀ। ਲੈ ਬਾਈ ਬੇਅੰਤ।
ਤੇ ਐਂ ਪਈਆਂ ਸੰਨ ਵਰਗੀਆਂ, ਮੈਂ ਕਿਹਾ ਵਾਕਈ ਸਹੀ ਗੱਲ ਆ ਵੀ ਕੱਚੀ ਖੀਰੀ ਆ।
ਬੇਅੰਤ, ਕੱਲਾ ਖੀਰੀ ਦਾ ਨਾਂ ਨਹੀਂ ਬਾਈ, ਲੋਲੀ ਪੋਲੀ ਦੇਖ ਵੱਛੀ।
ਲੋਲੀ ਪੋਲੀ, ਸਹੀ ਗੱਲ ਕੱਚੀ ਆ ਤੇ ਖੀਰੀ ਖੀਰੀ ਨੇ ਕਰਮਾਂ ਹਾਂ।
ਐ ਨਹੀਂ ਬਾਈ ਪਕਰੋੜ ਹੋਊਗੀ ਬਾਈ, ਖੀਰੀ ਹੁਣ ਅਗਲਾ ਕਹਿੰਦਾ ਬਾਈ ਯਾਰ, ਹੁਣ ਮੈਨੂੰ ਕਈ ਭਰਾ ਕਹਿੰਦੇ ਆ ਵੀ ਯਾਰ ਵੱਛੀ ਛੋਟੀ ਆ, ਤੇਰਾ ਥੋੜਾ ਮੁੱਲ ਵੱਧਦਾ।
ਹਾਂ, ਹਾਂ।
ਹੁਣ ਜਿਹੜੀਆਂ ਪੱਕੜਾਂ ਵੱਛੀਆਂ ਉਹੋ ਜਿਹੀਆਂ ਫ੍ਰੀ 'ਚ ਵੀ ਮਿਲ ਜਾਂਦੀਆਂ।
ਸਹੀ ਗੱਲ ਆ ਮਿੱਤਰੋ।
ਤੇ ਲੋਕ ਉਹੋ ਜਿਹੀਆਂ ਵੱਛੀਆਂ 10 10, 12 12 ਹਜ਼ਾਰ ਦੀਆਂ ਦੇਈ ਜਾਂਦੇ ਆ ਬਾਈ। ਤੇ ਇਹ ਵੱਛੀਆਂ ਨਾ ਜਿਹੜੀਆਂ ਕੋਈ ਚੀਜ਼ ਆ ਬਾਈ।
ਹਾਂ। ਜੇ ਆਪਾਂ ਮੰਨ ਕੇ ਚੱਲੋ ਚੰਗੀ ਚੀਜ਼ ਤੇ ਪੈਸੇ ਲਾਵਾਂਗੇ ਨਾ, ਤੇ ਉਹ ਭਲ ਕੇ ਜਿੱਦੇ ਆਪਾਂ ਕੋਈ ਸੇਲ ਕਰਨੀ ਹੈ ਜਾਂ ਆਪਾਂ ਘਰੇ ਦੁੱਧ ਪੀਣ ਨੂੰ ਵੀ ਲੈਣੀ, ਉਹਦੀ ਦੁੱਧ ਦੀ ਪ੍ਰੋਡਕਸ਼ਨ ਵੀ ਵਧੀਆ ਰਹੂਗੀ।
ਹੁਣ ਯਾਰ ਬੇਅੰਤ
ਗੱਲ ਜੇ ਕੋਈ ਦੋਗਲਾ ਫੋਗਲਾ ਸਸਤੇ ਵਿੱਚ ਪਿੱਛੇ ਜਾਂਦਾ, ਅਗਲਾ ਬਾਹਲਾ ਵੀ ਸਸਤਾ, ਅਗਲਾ ਕਹਿੰਦਾ ਰੋਵੇ ਬਾਰ-ਬਾਰ।
ਜੇ ਯਾਰ ਬੇਅੰਤ ਹੁਣ ਮੈਂ ਉਹੋ ਜਿਹੀਆਂ ਵੱਛੀਆਂ ਹਨਾ ਲਿਆ ਕੇ ਵੇਚਣੀਆਂ ਹੁਣ, ਫਿਰ ਤਾਂ ਮੈਂ ਇੱਥੇ ਡੀਲਕਸ ਮੋਟਰਸਾਈਕਲ ਵੀ ਠੱਲ ਦੂ, ਉਹ ਵੀ ਫ੍ਰੀ ਦੇ ਦੂ ਵਾਅਦਾ ਅਗਲੇ ਨੂੰ।
ਪਰ ਆਫਰ ਸਹੀ ਗੱਲ ਆ, ਆਫਰ ਇਹ ਵੀ ਬਹੁਤ ਵੱਡਾ ਮਿੱਤਰੋ। ਪਹਿਲੀ ਵਾਰ ਕਿਸੇ ਨੇ ਮੰਨ ਕੇ ਚੱਲੋ ਵੀ ਹਜੇ ਤੱਕ ਆਪਾਂ ਤਾਂ ਵੀਡੀਓ ਦੇਖੀ ਨਹੀਂ ਵੀ ਕੋਈ 8 ਵੱਛੀਆਂ ਦੇਵੇ ਤੇ ਨਾਲ 200 ਕਿਲੋਮੀਟਰ ਦਾ ਕਿਰਾਇਆ ਵੀ ਦੇਵੇ ਤੇ ਮੰਨ ਕੇ ਚੱਲੋ ਨਾਲ ਤੁਹਾਨੂੰ ਪੱਠੇ ਦੱਥੇ ਲਿਆਉਣ ਨੂੰ
ਸਕੂਟਰ ਵੀ ਦੇਵੇ। ਇਹਦਾ ਬਾਕੀ ਆਏ ਨਹੀਂ ਬਈ ਅਗਲਾ ਐ ਨਾ ਡਰ ਜੇ ਬਈ ਖੜੀ ਕਾਗਜ਼ ਪੱਤਰ ਦੇਣਗੇ ਪੂਰਾ ਹਾਂ, ਉਹ ਬੰਦਾ ਇੱਥੇ ਬਾਹਰ ਫਿਰਦਾ, ਮੈਨੂੰ
ਗੇੜਾ ਕਢਾ ਕੇ ਦਿਖਾਵਾਂਗੇ। ਗੇੜਾ ਕਢਾ ਕੇ ਦਿਖਾਵਾਂਗੇ ਮਿੱਤਰੋ। ਐ ਨਹੀਂ ਕੋਈ ਗੱਲ, ਬਾਈ ਕਹਿੰਦਾ ਵੀ ਪੂਰੀ ਅੱਗ ਕੱਢਣੀ ਹੈ ਨਾ।
ਬਈ ਚ ਪੂਰਾ ਵਧੀਆ ਹਾਲਤ ਦਾ ਚਾਲੂ ਆ, ਇਹਦਾ ਇੰਜਨ ਉਂਜਨ ਓਕੇ ਜਮਾ, ਸਾਰੇ ਕਾਗਜ਼ ਪੱਤਰ।
ਭਾਵੇਂ ਅਗਲਾ ਯਾਰ ਮਕੈਨਿਕ ਨੂੰ ਲਿਆਵੇ।
ਹਾਂ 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 ਕਾਪੀ ਕੂਪੀ ਵੀ ਹੈਗੀ ਆ ਇਹਦੀ।
ਹੈਨਾ, ਵੱਛੀਆਂ ਤਾਂ ਦੇਖਣੀਆਂ ਦੇਖਣੀਆਂ, ਨਾਲ ਮਕੈਨਿਕ ਲਿਆਵੇ।
ਹਾਂ ਬਈ।
ਵੀ ਸਕੂਟਰ ਦਾ ਬਾਈ ਕਹਿੰਦਾ ਵੀ ਜਿਹੜਾ ਮਰਜ਼ੀ ਕੰਮ ਵੀ ਮਿਸਤਰੀ ਨੂੰ ਦਿਖਾ ਕੇ ਲੈ ਜੇ ਭਾਵੇਂ, ਵੀ ਕਮੀ ਕੋਈ ਨਹੀਂ ਛੱਡੀ, ਸਾਰਾ ਕੰਮ ਓਕੇ ਹੋਇਆ ਵਾ। ਤੇ 2 ਨੰਬਰ ਤੇ ਜਿਹੜੀ
ਬਾਕੀ ਬਈ ਬੇਅੰਤ ਜਿਹੜੇ ਭਰਾਵਾਂ ਨੂੰ ਐ ਲੱਗਿਆ ਬਈ ਵੀਡੀਓ ਬਾਹਲੀ ਵੱਡੀ ਹੁੰਦੀ ਆ, ਉਹ ਵੀਡੀਓ ਇੱਥੇ ਬਸ ਬੰਦ ਹੀ ਕਰ ਦੇਣਾ।
ਤੇ ਵੀਡੀਓ ਨਾ ਤੁਸੀਂ ਐਂ ਨਾ ਦੇਖਿਆ ਕਰੋ ਵੀ 1-2 ਮਿੰਟ ਨਾ ਕੋਈ ਜ਼ਿਆਦੇ ਨਹੀਂ ਹੁੰਦਾ, ਆਪਾਂ ਵੱਛੀਆਂ ਦੀ ਵੀਡੀਓ ਹੀ ਦੇਖਣੀ ਆ। ਤੇ ਮੰਨ ਕੇ ਚਲੋ 2-4 ਮਿੰਟ ਜੇ ਵੱਧ ਵਿਖਾਵਾਂਗੇ ਤਾਂ ਆਪਾਂ ਮੰਨ ਕੇ ਚਲੋ ਐ ਕਲੀਅਰ ਕਰ ਦਿੰਦੇ ਕੰਮ, ਐ ਨਹੀਂ
ਐ ਨਹੀਂ ਬਾਈ ਮੁੜ ਕੇ ਬੇਅੰਤ ਹੁਣ ਆਪਾਂ YouTube ਤੇ ਦੇਣੇ ਆ, ਫਲਾਨੇ ਦੀਆਂ ਕਲਿੱਪਾਂ ਜੀਆਂ ਕੱਟ ਕੇ ਪਾਈ ਜਾਂਦੇ, ਕੋਈ ਫਲਾਨੇ ਦੀਆਂ
ਉਹ ਕਿਸੇ ਦੀਆਂ ਵੀਡੀਓ ਚੱਕ ਕੇ ਪਾਈ ਜਾਂਦੇ ਬਾਈ, ਆਪਾਂ ਨਾ ਉਹ ਕੰਮ ਕਰਿਆ ਤੇ ਨਾ ਕਰਨਾ। ਆਪਾਂ ਤਾਂ ਤੇਰੇ ਵਰਗੇ ਭਰਾ ਕੋਲੇ ਹਕੀਕਤ ਹੀ ਦਿਖਾਉਣੀ ਆ ਵੀ ਇੰਨੀਆਂ ਖੜੀਆਂ ਅੱਜ ਵੀਡੀਓ ਭਾਵੇਂ ਅੱਧੇ ਘੰਟੇ ਦੀ ਬਣ ਜੇ, ਭਾਵੇਂ 5 ਮਿੰਟਾਂ ਦੀ ਬਣ ਜੇ।
ਡਰ ਕੇ ਗੱਲ ਕਰਦੇ ਆ, ਰੱਬ ਉਮਰਾਂ ਬਖਸ਼ੇ ਤੇ ਭਰਾ ਐ ਪਿਆਰ ਦੇਣ।
ਸਹੀ ਗੱਲ।
ਇੱਕ ਦਿਨ 30 ਵੱਛੀਆਂ ਖੜੀਆਂ ਹੋਣਗੀਆਂ, ਬਾ ਰੱਬ ਉਮਰਾਂ ਬਖਸ਼ੇ ਬਾਈ।
ਸਹੀ ਗੱਲ ਆ ਬਾਈ, ਬਹੁਤ ਵਧੀਆ।
ਦੰਦੋਂ ਖੀਰੀ ਆ, ਕੋਈ ਮੌਕਾ ਹੋਵੇ
ਮਿੱਤਰੋ, ਨੌਜਵਾਨ ਭਰਾ, ਬਹੁਤ ਮਿਹਨਤੀ ਬੰਦਾ ਤੇ ਸਿੱਧੀਆਂ ਸਾਧੀਆਂ ਗੱਲਾਂ। ਤੇ ਅੱਜ ਫਿਰ ਪਹਿਲੇ ਨੰਬਰ ਵਾਲੀ ਵੱਛੀ ਦੇਖੋ, ਬਹੁਤ ਪੂਰੀ ਜਾਤ ਬਰੀਡ ਵਾਲੀ ਆ। ਤੇ ਲਵਪ੍ਰੀਤ ਫਿਰ ਹੁਣ ਵੀਡੀਓ ਫਿਰ ਆਪਾਂ
ਇਹਦਾ ਮੁੱਲ ਦੱਸ ਦਈਏ ਕੱਲੀ ਦਾ 22,000 ਰੁਪਿਆ।
ਇਹ ਪਹਿਲੇ ਨੰਬਰ ਵਾਲੀ ਦਾ 22,000 ਰੁਪਿਆ ਮਿੱਤਰੋ।
ਹਾਂ, ਸਰੀਰ ਤੇ ਗੰਢ ਮਰੋੜ ਹੋਵੇ, ਹਜੀਰ ਹੋਵੇ, ਮੌਕਾ ਹੋਵੇ, ਅਗਲਾ ਬੰਦਾ ਗੱਡੀ ਚੋਂ ਵੱਛੀ ਨਾ ਲਾਹਵੇ ਤੇ ਮੇਰੇ ਘਰੇ ਪਹੁੰਚਦੀ ਕਰ।
ਠੀਕ ਆ, ਠੀਕ ਆ, ਲਓ ਵੀ ਚਾਰੇ ਪਾਸੇ ਫੁੱਲ ਗਰੰਟੀਆਂ।
ਹਾਂਜੀ।
ਤੇ ਜਿਹੜੀ 2 ਨੰਬਰ ਤੇ ਵੱਛੀ ਹੈ ਲਵਪ੍ਰੀਤ, ਇਹਦੀ ਕਿੰਨੀ ਉਮਰ ਆ ਬਾਈ?
ਬਈ ਕਰ ਚੈੱਕ ਪਹਿਲਾਂ ਤੂੰ ਵੱਛੀ।
ਹਾਂ, ਮੈਂ ਕਿਹਾ ਵੀ ਐ ਪ੍ਰਿੰਟ ਆ ਜਿਹੜਾ ਵੱਛੀ ਦਾ, ਜਿਵੇਂ ਆ ਪੂਰੀ ਸਲੀਨ ਦੀ ਚਾਦਰ ਹੁੰਦੀ ਹੈ ਨਾ, ਇਸ ਤਰ੍ਹਾਂ ਦਾ।
ਆ ਝੋਲੀ ਚੈੱਕ ਕਰਾ ਦੇ
ਨਾ, ਉਹ ਬਹੁਤ ਸੋਹਣੀ ਹੈ, ਦੁੱਧ ਵਾਲੀ ਲੂਈ ਹੈ, ਹਜੇ ਕੋਈ ਐ ਨਹੀਂ ਪੱਕੜ ਬੱਚੇ ਨਹੀਂ। ਇਹਦੀ ਕਿੰਨੀ ਉਮਰ ਦੱਸਿਆ?
ਇਹਦੀ ਉਮਰ ਹੈਗੀ 8 ਮਹੀਨੇ ਤੇ 4 ਦਿਨਾਂ ਦੀ।
ਮਹੀਨੇ ਤੇ 4-5 ਦਿਨ ਬਾਈ ਕਹਿੰਦਾ ਉੱਤੇ ਆ।
ਹਾਂਜੀ।
ਬਹੁਤ ਸੋਹਣੀ ਵੱਛੀ ਹੈ, ਚੰਗੀ ਸਾਂਭੀ ਵੀ ਆ।
ਹਾਂਜੀ।
ਲੈ ਚੱਲ ਵੀ।
ਕਰੋ ਬਾਈ ਚੈੱਕ।
ਕਿਹੜੇ ਸੀਮਨ ਦੀ ਦੱਸਿਆ
ਇਹ ਬੇਅੰਤ ਡੈਨਮਾਰਕ ਦੀ ਆ, 40 127 ਦੀ।
ਡੈਨਮਾਰਕ ਦੇ 40 127 ਦੀ ਹੈਗੀ। ਤੇ ਮਦਰ ਰਿਕਾਰਡ ਇਹਦਾ ਬਾਈ?
ਇਹਦੀ ਮਾਂ ਦਾ ਰਿਕਾਰਡ ਬਾਈ 38 ਲੀਟਰ ਦਾ ਬੇਅੰਤ ਵੱਛੀ ਦਾ।
ਲਓ ਵੀ ਮਿੱਤਰੋ, 38 ਲੀਟਰ ਦਾ ਮਦਰ ਰਿਕਾਰਡ ਇਹਦਾ ਆ ਗਿਆ ਤੇ ਥਣ ਝੋਲੀ ਦੀ ਇੱਕ ਨੰਬਰ ਹੈ, ਚਾਰ ਹੀ ਥਣ ਆ, ਵਾਧੂ ਫੋੜ ਛਾਂਗ ਹੈ ਨਹੀਂ। ਬਾਕੀ ਬਾਈ ਕਹਿੰਦਾ ਵੀ ਗਾਰੰਟੀ ਹੋਊ।
ਬੇਅੰਤ ਆਹ ਵੇਖ ਬਾਈ, ਆ ਧੌਣ ਚੈੱਕ ਕਰਾ। ਆਪਾਂ ਬੋਲਣ ਵਾਲਾ ਨਹੀਂ ਤੇ ਧੌਣਾਂ ਤੋਂ ਅਗਲਾ ਰੱਸੇ ਪਾਸੇ ਕਰ ਕਰ ਦੇਖੇ ਬਾਈ।
ਵੀ ਖੁੱਲੀਆਂ ਫਿਰਦੀਆਂ ਬਾਈ ਕਹਿੰਦਾ ਵੀ ਫਾਰਮ ਚੋਂ ਲਈਆਂ ਤੇ ਬਾਕੀ ਬਰੀਡ ਆ ਜਿਹੜੀ ਕੁਆਲਿਟੀ ਆ ਉਹੀ ਦੱਸਦੀ ਹੈ ਮਿੱਤਰੋ। ਲੈ ਚੱਲ ਬਾਈ। ਤੇ ਇਹਦੀ ਫਿਰ ਡਿਮਾਂਡ ਬਾਈ?
ਇਹਦੀ ਕੱਲੀ ਦੀ ਡਿਮਾਂਡ ਹੈਗੀ 17,500 ਰੁਪਏ ਜੀ।
ਕੱਲੀ ਦੀ ਡਿਮਾਂਡ ਆ ਗਈ 17,500 ਰੁਪਏ 2 ਨੰਬਰ ਵਾਲੀ।
ਹਾਂਜੀ ਬਾਈ।
ਤੇ 3 ਨੰਬਰ ਤੇ ਜਿਹੜੀ ਬਲੈਕ ਕਲਰ ਇਹਦੀ ਕਿੰਨੀ ਉਮਰ ਆ ਲਵਪ੍ਰੀਤ?
ਚੱਲ ਪੁੱਤ ਹੋਏ ਇਧਰ ਨੂੰ। ਇਹਦੀ ਉਮਰ ਹੈਗੀ 8.5 ਮਹੀਨਿਆਂ ਦੀ ਬੇਅੰਤ।
8.5 ਮਹੀਨੇ। ਤੇ ਪਤਾ ਕਿਹੜੇ ਸੀਮਨ ਦੀ ਆ?
ਇਹ ਬਈ ਯਾਰ ਇਹਦਾ ਨਹੀਂ ਪਤਾ, ਇਹ ABS ਦੀ ਦੱਸੀ ਸੀ ਬਈ ਯਾਰ।
ਠੀਕ ਆ, ਠੀਕ ਆ।
ਹਾਂਜੀ।
ਤੇ ਮਦਰ ਰਿਕਾਰਡ?
ਇਹਦੀ ਮਾਂ ਦਾ ਰਿਕਾਰਡ ਹੈਗਾ 32 33 ਲੀਟਰ ਦਾ।
32 33 ਕੱਦ ਕਾਠ ਮੈਂ ਕਿਹਾ ਪੂਰਾ ਸੋਹਣਾ।
ਕਰੋ ਬਈ ਚੈੱਕ ਕੁਆਲਿਟੀ। ਹਾਂਜੀ।
ਤੇ 8 ਮਹੀਨੇ ਬਾਈ ਕਹਿੰਦਾ ਵੀ 9 ਮਹੀਨੇ, 8 ਤੋਂ 9 ਮਹੀਨੇ ਦੇ ਵਿੱਚ ਵਿੱਚ।
ਇਹਨਾਂ ਵੱਛੀਆਂ ਦਾ ਅੱਧੀਆਂ ਦਾ ਰਿਕਾਰਡ ਆਉਣ ਵਾਲਾ। ਆਪਾਂ ਜਿਹੜੀਆਂ ਤਿੰਨ ਇੱਕ ਥਾਂ ਤੋਂ ਲਈਆਂ ਹਨਾ, ਪੰਜ ਇੱਕ ਥਾਂ ਤੋਂ ਲਏ।
ਠੀਕ ਹੈ, ਜਿਹੜਾ ਭਰਾ ਇਕੱਠੀਆਂ ਖਰੀਦੂ, ਉਹ ਜਿਹੜੀ ਲਊਗਾ ਉਹਦਾ ਰਿਕਾਰਡ ਮਿਲ ਜੂਗਾ।
ਐ ਨਹੀਂ ਪਤਾ WhatsApp ਤੇ ਆਏ
WhatsApp ਤੇ ਬਾਈ ਕਹਿੰਦਾ ਵੀ ਆਪਾਂ ਸੈਂਡ ਕਰ ਦਾਂਗੇ।
ਹਾਂਜੀ।
ਤੇ ਥਣ ਝੋਲੀ ਦੀ ਇੱਕ ਨੰਬਰ ਹੈ ਵੀ ਪੂਰੀ ਸਾਫ਼, ਤੇ ਮੈਂ ਕਿਹਾ ਵੀ ਪੂਰੇ ਦੜੰਗੇ ਲਾਉਂਦੀਆਂ ਫਿਰਦੀਆਂ ਤੇ ਨੱਚਦੀਆਂ ਕੁੱਦਦੀਆਂ। ਲੈ ਚੱਲ ਬਾਈ, ਤੋਰਾ ਤਾਰਾ ਇੱਕ ਨੰਬਰ।
ਆ ਇੱਕ ਗੱਲ ਹੋਰ ਆ ਬੇਅੰਤ।
ਹਾਂਜੀ।
ਆਪਣੀ ਕਿਸੇ ਵੱਛੀ ਦੀ ਐ ਗਿੱਟੇ ਨਾ
ਗਿੱਟੇ ਨਾ ਭਿੜਦੇ ਹੋਣਗੇ, ਸਹੀ ਗੱਲ ਆ। ਤੋਰਾ ਤਾਰਾ ਵਧੀਆ ਹੋਊਗਾ। ਜਿਹੜੇ ਭਰਾ ਨੂੰ ਮੰਨ ਕੇ ਚੱਲੋ ਮਿੱਤਰੋ ਨਵਾਂ ਕੰਮ ਸ਼ੁਰੂ ਕਰਨਾ ਨਾ, ਬਹੁਤ ਸੋਹਣੇ ਨਗ ਆ, ਚੰਗੇ ਨਗ ਆ।
ਚਾਰ ਹੀ ਥਣ।
ਨੰਬਰ ਵਾਲੀ ਦੀ ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਹੈਗੀ 15,000 ਰੁਪਏ।
15,000 ਰੁਪਏ। ਲਓ ਵੀ।
ਚੱਲ ਕਰਮ ਵਾਲੀ।
15,000 ਰੁਪਏ ਦੇ ਵਿੱਚ 3 ਨੰਬਰ ਵਾਲੀ ਮਿਲ ਜੂ। ਤੇ ਜਿਹੜਾ 4 ਨੰਬਰ ਤੇ ਫਿਰ ਨਗੀਨਾ ਆ ਗਿਆ ਬਾਈ।
ਇਹ ਆ ਗਿਆ ਬਾਈ ਡਾਇਮੰਡ ਪੀਸ ਜਿਵੇਂ ਕਹਿੰਦੇ ਹੁੰਦੇ ਆ।
ਡਾਇਮੰਡ ਪੀਸ।
ਹਾਂਜੀ।
ਸਹੀ ਗੱਲ ਆ। ਮੈਂ ਕਿਹਾ ਵੀ ਜਿਹੜਾ ਇਹ ਸਿੱਧੂ ਮੂਸੇ ਵਾਲੇ ਵਾਂਗੂ ਇਹਦਾ ਕਲਰ ਹੀ ਡਿਮਾਂਡ ਫੁੱਲ ਰਹਿੰਦੀ ਆ।
ਬਈ ਇਹਦਾ ਚੀਜ਼ ਹੀ ਇਹੋ ਜਿਹੀ ਆ।
ਹੀ ਰਹਿੰਦਾ ਵਾਈਟ ਕਲਰ ਤਾਂ, ਹੈ ਨਾ?
ਹਾਂਜੀ।
ਕਿੰਨੀ ਉਮਰ ਆ ਲਵਪ੍ਰੀਤ ਇਹਦੀ?
ਬੇਅੰਤ ਇਹਦੀ ਹੈਗੀ 8.5 ਮਹੀਨਿਆਂ ਦੀ।
8.5 ਮਹੀਨੇ ਉਮਰ ਆ ਵੱਛੀ ਦੀ। ਤੇ ਵੱਛੀ ਦਾ ਵਜਨ ਵੁਜਨ ਕਰੋ ਚੈੱਕ। ਤੇ ਮਦਰ ਰਿਕਾਰਡ ਇਹਦਾ ਵੀਰੇ?
ਇਹਦੀ ਮਾਂ ਦਾ ਰਿਕਾਰਡ ਬਈ 40 ਲੀਟਰ ਦਾ ਬੇਅੰਤ।
ਇਹ ਕਿਹੜੇ ਸੀਮਨ ਦੀ ਆਪ?
ਇਹ ABS ਦੇ ਪਾਈਪਰ ਦੀ ਦੱਸੀ ਆ ਉਹਨਾਂ ਨੇ।
ABS ਦੇ ਪਾਈਪਰ ਸੀਮਨ ਦੀ ਆ ਗਈ। ਤੇ ਵਾਈਟ ਕਲਰ ਦੇ ਵਿੱਚ ਮੰਨ ਕੇ ਚਲੋ ਬਲੈਕ ਸਪੌਟ ਆ ਗਏ। ਲੈ ਚੱਲ ਵੀਰੇ, ਪੂਰੀ ਚੰਗੀ ਵੱਛੀ ਆ। ਫਿਰ ਡਿਮਾਂਡ ਲਵਪ੍ਰੀਤ?
ਬੇਅੰਤ ਇਹਦੀ ਡਿਮਾਂਡ ਹੈਗੀ ਆ 22,500 ਰੁਪਏ।
22,500 ਰੁਪਏ।
ਤੇ ਬੇਅੰਤ ਆਪਾਂ ਕਿਸੇ ਭਰਾ ਨੂੰ ਗੁੰਮਰਾਹ ਨਹੀਂ ਕਰਦੇ ਹੁੰਦੇ, ਆਪਾਂ ਪਹਿਲਾਂ ਹੀ ਉਹ ਚੀਜ਼ ਦੱਸਦੇ ਹੁੰਦੇ ਆ। ਇਹਦੇ ਨਾਲ ਇੱਕ ਵਿਚਾਰੇ ਟਿਮਕਣਾ ਆ।
ਠੀਕ ਹੈ।
ਉਹਦਾ ਕੋਈ ਚੱਕਰ ਨਹੀਂ, ਉਹ ਗਾਈਆਂ ਦੇ ਆਈ
ਮਾੜਾ ਮੋਟਾ ਗਾਈਆਂ ਦੇ HF ਦੇ ਵਿੱਚ ਆ ਹੀ ਜਾਂਦਾ ਹੈ ਨਾ।
ਚੈੱਕ ਕਰਾ ਦੇ ਬਾਈ।
ਹਾਂ, ਲਓ ਮਿੱਤਰੋ, ਵਿਚਾਲੇ ਨਾ ਬੇਮਲੂਮਾ ਜਿਹਾ ਛੋਟਾ ਜਿਹਾ ਹੈਗਾ ਟਮਕਣਾ ਜਿਹਾ।
ਹਾਂਜੀ।
ਤੇ ਉਹਦਾ ਕੋਈ ਵਾਧਾ ਵੱਟਾ ਨਹੀਂ ਹੁੰਦਾ।
ਹਾਂਜੀ ਹਾਂਜੀ।
ਠੀਕ ਹੈ।
ਉਹਦੇ ਰਬੜ ਵੀ ਚੜ੍ਹ ਜਾਂਦੀ ਹੈ, ਜੇ ਕੋਈ ਭਰਾ ਆਖੂਗਾ ਰਬੜ ਚੜ੍ਹਾ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਇਦੋਂ ਅੱਗੇ ਜਿਹੜੀ ਆ ਗਈ 5 ਨੰਬਰ ਤੇ ਵੀਰੇ ਡਾਇਮੰਡ ਪੀਸ ਸੀ।
ਇਹ ABS ਦੇ ਐਵਰੈਸਟ ਦੀ ਆ ਬਾਈ।
ਠੀਕ ਹੈ, ਤੇ ਇਹਦਾ ਕੋਈ ਮਦਰ ਰਿਕਾਰਡ?
ਇਹਦੀ ਮਾਂ ਦਾ ਰਿਕਾਰਡ ਬਾਈ 35.5 ਲੀਟਰ ਦਾ।
ਠੀਕ ਹੈ। ਲਓ ਵੀ ਮਿੱਤਰੋ, ਮੈਂ ਕਿਹਾ ਵੀ ਐ ਹੱਥੋਂ ਛੁੱਟ ਛੁੱਟ ਭੱਜਦੀਆਂ ਮਾਵਾਂ ਦੀਆਂ ਧੀਆਂ, ਹੈਨਾ?
ਬੇਅੰਤ ਯਾਰ, ਜਾਨ ਪ੍ਰਾਣ ਵਾਲੀਆਂ ਵੱਛੀਆਂ ਬਾਈ।
ਸਹੀ ਗੱਲ ਆ, ਜਿੰਦ ਜਾਨ ਵਾਲੀਆਂ ਵੱਛੀਆਂ, ਲਹੂ ਪਾਣੀ ਵਾਲੀਆਂ।
ਹਾਂ,
ਐ ਨਹੀਂ ਵੀ ਹੰਭੀ ਜੀ ਤੇ ਮਗਰੋਂ ਡੰਡੇ ਨਾਲ ਤੋਰਨੀ ਪਊ, ਹੈਨਾ?
ਬੇਅੰਤ ਯਾਰ ਤੈਨੂੰ ਦੱਸਿਆ ਸੀ।
ਇਹ ਤਾਂ ਆਪਾਂ ਨੂੰ ਤੋਰਦੀਆਂ ਸਮਾਂ ਦੀ ਮਗਰ ਭਜਾਉਂਦੀਆਂ। ਲੈ ਲੈ ਚੱਲ ਵੀਰੇ।
ਹਾਂ ਬਈ,
ਮੈਂ ਕਿਹਾ ਵੀ ਤੋਰਾ ਤਾਰਾ ਇੱਕ ਨੰਬਰ ਹੈ ਮਿੱਤਰੋ, ਘੋੜੀ ਵਰਗਾ, ਹਿਰਨ ਵਰਗੀ ਤਾਂ ਧੌਣ ਚੱਕ ਕੇ ਤੁਰਦੀ ਹੈ ਤੇ ਸੁਨੱਖੀ ਪੂਰੀ ਹੈ ਵੱਛੀ।
ਝੋਲੀ ਚੈੱਕ ਕਰਾ ਦੇ ਬਈ।
ਝੋਲੀ ਝਾਲੀ ਕਰੋ ਚੈੱਕ।
ਚੱਲ ਪੁੱਤ
ਜਿਹੜੇ ਭਰਾ ਨੇ ਕੱਲੀ ਕੈਰੀ ਰੱਖਣੀ ਹੈ ਨਾ, ਫਿਰ ਆਹ ਚੀਜ਼ ਤਾਂ ਰੱਖੋ ਮਿੱਤਰੋ।
ਲਓ ਬਈ, ਐਂ ਲੱਗਦਾ ਗੱਭਣ ਹੁੰਦੀ ਆ।
ਘਰੇ ਖੜੀ ਵੀ ਸੋਹਣੀ ਲੱਗਦੀ ਹੈ ਤੇ ਦੁੱਧ ਦਾ ਵੀ ਡਰਮ ਭਰਦੀਆਂ, ਦੋ ਹੋਣ ਇਹਦੇ ਨਾਲ ਦੀਆਂ, ਹਨਾ?
ਹਾਂਜੀ ਬੇਅੰਤ ਯਾਰ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ, ਹੁਣ ਵੀ ਆਪਾਂ ਦੱਸਦੇ ਆ, ਆਪਾਂ ਐ ਨਹੀਂ ਕਬਾੜ ਤੇ ਕਰਦੇ ਆ, ਆਪਾਂ ਸੋਨੇ ਤੇ ਕਰਦੇ ਆ।
ਹਾਂ, ਸਹੀ ਗੱਲ ਹੈ, ਸੋਨੇ ਤੇ।
ਹਾਂ, ਜਿਹੜੀ ਇਹਦੀ ਡਿਮਾਂਡ ਆ 21,000 ਰੁਪਈਆ ਬਾਈ।
ਇਦੋਂ ਅੱਗੇ ਜਿਹੜੀ ਵੱਛੀ ਹੈਗੀ ਵੀਰੇ, ਇਹਦੀ ਡਿਮਾਂਡ ਸਿਰਫ 21,000 ਰੁਪਈਆ।
ਹਾਂਜੀ,
ਤੇ ਨਹੀਂ ਆਪਾਂ ਆਮ ਵੀਡੀਓ ਤੇ ਵੇਖਦੇ ਲੋਕ 30 30 32 32,000 ਰੁਪਈਆ ਇਹੋ ਜਿਹੀਆਂ ਵੱਛੀਆਂ ਦੀ ਮੰਗਦੇ ਆ।
ਨਹੀਂ ਨਹੀਂ, ਆਪਾਂ ਨਹੀਂ ਇੰਨਾ ਮੰਗਦੇ ਮੰਗਦੇ ਬਾਈ।
ਹਾਂ, ਸਹੀ ਗੱਲ ਆ, ਜਾਇਜ਼ ਰੇਟ ਆ,
ਆਪਾਂ ਬੇਅੰਤ ਆਪਣਾ ਤਾਂ ਜੇ 5-500 ਨਫਾ ਹੀ ਬਣ ਗਿਆ, ਮੈਂ ਤਾਂ ਵੀ ਵੇਚ ਦਿੰਦਾ ਬਾਈ।
ਸਹੀ ਗੱਲ ਆ। ਤੇ ਇਹਦੀ ਕਿੰਨੀ ਉਮਰ ਆ ਲਵਪ੍ਰੀਤ?
ਇਹਦੀ ਬੇਅੰਤ ਹੈਗੀ ਆ ਉਮਰ ਬਾਈ 7 ਮਹੀਨੇ ਤੇ 28 ਦਿਨਾਂ ਦੀ ਦੱਸੀ ਉਹਨਾਂ ਨੇ।
7 ਮਹੀਨੇ ਤੇ 28 ਦਿਨ ਦੀ ਆ ਬਾਈ ਕਹਿੰਦਾ।
ਹਾਂਜੀ, ਇਹ ਬਈ ਹੈਗੀ ਆ ABS ਦੇ,
ਤੇ ਕਿਹੜੇ ਸੀਮਨ ਦੀ ਆ? ABS ਦੇ ਕੋਈ ਸੀਮਨ ਦੀ ਆ, ਹੈਮਰ ਦੀ।
ABS ਦੇ ਹੈਮਰ ਦੀ ਆ ਬਾਈ। ਹਾਂਜੀ, ਇਹਦੀ ਮਾਂ ਦਾ ਰਿਕਾਰਡ 33 ਲੀਟਰ ਦਾ ਬਾਈ।
ਇਹਦਾ ਮਦਰ ਰਿਕਾਰਡ? ਠੀਕ ਹੈ ਜੀ, ਲੈ ਚੱਲ ਬਾਈ।
ਹਾਂਜੀ,
ਤੋਰਾ ਤਾਰਾ ਇੱਕ ਨੰਬਰ ਆ ਮਿੱਤਰੋ, ਤੇ ਥਣ ਝੋਲੀ ਦੀ ਬਹੁਤ ਸਾਫ ਆ ਵੱਛੀ ਇਹ ਵੀ, ਚਾਰ ਹੀ ਥਣ ਆ, ਪੂਰੇ ਬੇਰਾਂ ਵਰਗੇ ਮੋਟੇ।
ਚਾਰ ਹੀ ਥਣ ਆ ਬਾਈ।
ਇਹਦੀ ਡਿਮਾਂਡ
ਇਹਦੀ ਡਿਮਾਂਡ ਹੈਗੀ ਆ ਬਾਈ 16,500 ਰੁਪਿਆ।
16,500 ਰੁਪਿਆ।
ਬਾਕੀ ਝੋਲੀ ਚੈੱਕ ਕਰਾ ਦੇ ਬੇਅੰਤ।
ਝੋਲੀ ਝਾਲੀ ਦਾ ਮੈਂ ਕਿਹਾ ਗੱਭਣ ਵਾਲੀ ਆ, ਐ ਨੋਕ ਵਾਲਾ ਥਣ ਕਰਮ ਵਾਲੀ ਨੂੰ ਲੱਗਿਆ ਵਾ।
ਲਓ ਜੀ, ਅਗਲਾ ਕਹਿੰਦਾ ਫੁੱਟ ਫੁੱਟ ਦੀ ਵਿੱਥੀ ਤੇ ਹੋਵੇ ਉਹ ਥਾਣਾ।
ਹਾਂ, ਤੇ ਇਦੋਂ ਅੱਗੇ ਆ ਗਿਆ ਡਾਇਮੰਡ ਪੀਸ।
ਇਹਦਾ ਬਾਈ ਕਰਮ ਵਾਲੀ ਸ਼ਾਨ ਆ।
ਇਹ ਵੀ ਵੱਡੇ ਕੱਦ ਕਾਠ ਵਾਲੀ ਤੇ ਵੱਛੀ ਦਾ ਨਾ ਬੋਡੀ ਢਾਂਚਾ ਦੇਖੋ, ਸਾਰੀਆਂ ਵੱਛੀਆਂ ਚੋਂ ਅਲੱਗ ਹੀ ਨਜ਼ਰ ਆਊਗੀ। ਐ ਨਾ ਕੋਈ ਭਰਾ ਕਹੀ ਜਾਵੇ ਖਣੀ ਵੀਡੀਓ ਵਾਲਾ ਪੰਪ ਮਾਰੀ ਜਾਂਦਾ ਜਾਂ ਕੁਛ। ਜਿਹੜੀ ਚੀਜ਼ ਹਕੀਕਤ ਆ ਆਪਾਂ ਨੂੰ ਸੋਨੂੰ ਆਇਆ ਨੂੰ ਦਿਖ ਜਾਣੀ ਹੈ, ਹੈਨਾ?
ਬੇਅੰਤ ਯਾਰ ਮੇਰੀ ਗੱਲ ਸੁਣ, ਤੇਰਾ ਕਿਹੜਾ ਮੇਰੇ ਨਾਲ ਨੀਰ ਕੀਤਾ ਵਾ ਹਨਾ ਬਾਈ?
ਸਹੀ ਗੱਲ ਆ, ਗੱਲ ਤਾਂ ਉਹੀ ਆ ਵੀ ਜਿਹੜੀ ਚੀਜ਼ ਚੰਗੀ ਉਹਨੂੰ ਚੰਗੀ ਕਹਾਂਗੇ।
ਹਾਂ, ਤੂੰ ਤਾਂ ਵੀਡੀਓ ਬਣਾਉਣੀ ਆ। ਕਰੋ ਜੀ ਚੈੱਕ।
ਜੇ ਕਿਸੇ ਪਸ਼ੂ 'ਚ ਆਪਾਂ ਨੂੰ ਖਾਮੀ ਦੀਂਦੀ ਆ ਕਿਸੇ ਦੇ ਵੀ, ਆਪਾਂ ਉਹ ਕੰਮ ਦੱਸਾਂਗੇ।
ਹਾਂਜੀ ਹਾਂਜੀ,
ਤੇ ਲਓ ਵੀ ਮਿੱਤਰੋ, ਇਹਦੀ ਕਿੰਨੀ ਉਮਰ ਆ ਲਵਪ੍ਰੀਤ?
ਇਹਦੀ ਉਮਰ ਹੈਗੀ 9 ਮਹੀਨਿਆਂ ਦੀ ਬਾਈ। ਇਹ ABS ਦੇ ਮੈਜਿਕ ਦੀ ਆ ਬਾਈ।
9 ਮਹੀਨੇ। ਠੀਕ ਹੈ ਜੀ। ਤੇ ਮਦਰ ਰਿਕਾਰਡ ਇਹਦਾ?
ਇਹਦੀ ਮਾਂ ਦਾ ਰਿਕਾਰਡ ਹੈਗਾ 38.5 ਲੀਟਰ ਦਾ।
ਕਮਾਲ ਦਾ ਮਿੱਤਰੋ, ਬੱਚਾ ਪੂਰਾ ਟੌਪ ਦਾ, ਦੇਖੋ ਕਿਰਾਂ ਦੀ ਐ ਚੰਗੀ ਜਿੰਦ ਜਾਨ ਵਾਲੀ ਵੱਛੀ ਹੈ।
ਹੁਣ ਬੇਅੰਤ ਅੱਧੇ ਭਰਾ,
ਤੇ 2 ਮਹੀਨੇ 3 ਮਹੀਨਿਆਂ ਨੂੰ ਵੱਛੀ ਸੀਮਨ ਲੈ ਲੂ, ਹੈਨਾ?
ਬੇਅੰਤ ਮੈਂ ਤੈਨੂੰ ਦੱਸਦਾ, ਅੱਧੇ ਭਰਾ ਹੁਣ ਮੈਨੂੰ ਫੋਨ ਲਾ ਲੈਂਦੇ ਆ, ਕਹਿੰਦੇ ਯਾਰ ਬਈ ਲੋਕ ਆ, ਕੋਈ ਕਹਿੰਦਾ ਮੈਂ 1.5 ਦੀ ਵੇਚਤੀ, ਕੋਈ ਕਹਿੰਦਾ 1.80 ਦੀ ਵੇਚਤੀ, ਤੇ ਕਹਿੰਦਾ ਇਹ ਬਈ ਇੰਨੀਆਂ ਵੱਛੀਆਂ ਪਾਲ ਕੇ ਵੇਚ ਲਈਆਂ, ਸਾਡੀ 70,000 ਤੇ ਹੀ ਖੜ ਜਾਂਦੀ ਆ।
ਹਾਂ ਹਾਂ,
ਉਹ ਪਤਾ ਕੀ ਹੁੰਦਾ ਬਾਈ, ਉਹ ਦੰਦਾਂ ਤੇ ਵੇਚਦੀ ਆ ਵੱਛੀ।
ਦੰਦਾਂ ਤੇ ਉਮਰ ਵੇਖਦੀ ਆ, ਰੰਗ ਵੇਖਦਾ, ਪ੍ਰਿੰਟ ਵੇਖਦਾ, ਜਾਤ ਵੇਖਦੀ ਆ, ਬਰੀਡ ਵੇਖਦੀ ਆ, ਹੈਨਾ?
ਹਾਂ, ਹੁਣ ਆਹ ਵੱਛੀ ਆ, ਹੁਣ ਆਹ ਵੱਛੀ ਆ, ਮੈਂ ਵੇਚਣ ਦਾ ਮਾਰਾ ਝੂਠ ਮਾਰਦਾ, ਇਹ 2 ਲੱਖ ਦੀ ਵਿਕ ਜੂ, ਕੋਈ 2 ਦੀ ਨਹੀਂ ਵੇਚਦੀ।
ਹਾਂ, ਸਹੀ। ਹਾਂ,
ਇਹ ਜਿੱਦੇ ਤਿਆਰ ਹੋ ਗਈ, ਮੈਨੂੰ ਇਹ ਤੇ ਮਾਣ ਆ, ਬੰਦਾ ਸਾਈ ਲੈ ਜੇ 1.25 ਲੱਖ ਦਾ ਗਾਹਕ ਇਹਦਾ ਮੈਂ ਆ।
1.25 ਲੱਖ ਦਾ, ਸਹੀ ਗੱਲ ਆ।
ਹਾਂਜੀ,
ਲਓ ਵੀ ਮਿੱਤਰੋ, ਆਹ ਗਰੰਟੀਆਂ ਕੋਈ ਲੈਂਦਾ, ਜਿਹੜੀਆਂ ਗਰੰਟੀਆਂ ਲਵਪ੍ਰੀਤ ਲੈਂਦਾ ਨਾ, ਇਹ ਨਹੀਂ ਕੋਈ ਲੈਂਦਾ ਹੈ।
ਬੰਦਾ 1000 ਰੁਪਿਆ ਘੱਟ ਦੇ ਜੇ, 1000 ਰੁਪਿਆ ਅਗਲਾ ਸਾਈ ਲੈ ਜੇ ਨਾਲ ਜਿੰਨੇ ਦਾ ਸੌਦਾ ਹੋਇਆ, 1.25 ਲੱਖ ਦਾ ਗਾਹਕ ਮੈਂ ਆ, ਤੇ ਉਦੋਂ ਗਾਂਹ ਅਗਲਾ ਵੱਧ ਵੇਚ ਲੇ।
ਹਾਂ, ਵੀ ਜਿੱਦੇ ਵੱਛੀ, ਵੱਛੀ, ਠੀਕ ਆ, ਵੀ ਜਿੱਦੇ ਵੱਛੀ ਤਿਆਰ ਹੋ ਗਈ ਉਹਦੇ 1.25 ਲੱਖ ਦੇ ਗਾਹਕ ਆਪਾਂ।
ਹਾਂਜੀ, ਹਾਂ, ਕਬੱਡੀ 'ਚ ਬੈਸਟਾਂ ਨੂੰ ਸਕੂਟਰ ਦਿੰਦੇ, ਉਵੇਂ ਅੱਜ ਆਪਾਂ ਵੱਛੀਆਂ ਜਿਹੜਾ ਬੈਸਟਾਂ 'ਚ ਖਰੀਦੂ ਉਹਨੂੰ Scooter free.
ਸਹੀ ਗੱਲ ਆ। ਸਹੀ ਗੱਲ ਆ। ਜਿਹੜਾ ਆਪਣਾ ਬੈਸਟ ਗਾਹਕ ਹੋਊਗਾ ਅੱਜ ਵੀ ਜਾਣੀ ਕਿ ਇਕੱਠੀਆਂ ਖਰੀਦੂਗਾ, ਉਹਨੂੰ ਸਕੂਟਰ ਦੇਣਾ ਇਨਾਮ ਚ ਹੈ।
ਬੇਅੰਤ ਯਾਰ, ਬਾਬੇ ਤੋਂ ਡਰ ਕੇ ਗੱਲ ਕਰਦੇ ਆ ਤੇ ਰੱਬ ਆ ਮੱਥੇ ਲੱਗਦਾ ਹੈ।
ਸਹੀ ਗੱਲ ਆ, ਹਾਂ।
ਬਾਬਾ ਸੁੱਖ ਰੱਖੇ, ਅੱਜ ਤੋਂ 4 ਮਹੀਨਿਆਂ ਨੂੰ ਪਲੈਟੀਨਾ ਮੋਟਰਸਾਈਕਲ ਦੇਵਾਂਗੇ।
ਸਹੀ ਗੱਲ ਹੈ। ਇੱਕ ਮਿੰਟ ਰੋਕ ਕੇ ਰੱਖੀ ਬਾਈ ਇੱਥੇ।
ਹਾਂਜੀ,
ਵੱਛੀ ਦੀ ਨਾ ਖੜਨੀ ਖੁੜਨੀ ਮਿੱਤਰੋ ਕਰੋ ਨੋਟ। ਆਹ ਗੱਲਾਂ ਕੀ ਪਸ਼ੂ ਦੇ ਵਿੱਚ ਬਰੀਕੀਆਂ ਹੋਣ ਨਾ, ਫੇਰ ਪਾਲਣ ਦਾ ਸਵਾਦ ਆਉਂਦਾ।
ਮੇਲੇ ਵਾਲੀ ਵੱਛੀ ਬਣੂ ਬਾਈ। ਹਾਂਜੀ
ਭਾਵੇਂ ਇੱਕ ਪਾਲ ਲਓ, ਦੋ ਪਾਲ ਲਓ, ਜਿੰਨੀ ਆਪਣੇ ਚ ਪਹੁੰਚ ਆ, ਪਰ ਪਾਲੋ ਕੁਆਲਿਟੀ ਵਾਲੀ, ਬਰੀਡ ਵਾਲੀ।
ਬਈ ਯਾਰ ਆਪਣੀ ਹੈ ਬੇਅੰਤ, ਹੁਣ ਆਪਣੀ ਵੇਂਦੇ ਮੇਲਿਆਂ 'ਚ ਪਸ਼ੂ ਐ ਚੌੜਾ ਹੋ ਹੋ ਖੜਦਾ, ਵੇਖ ਬਈ ਖੜਨੀ ਖੁੜਨੀ ਆ ਵੇਖੀ ਆ ਚੀਜ਼ ਬਈ ਵੇਖ ਬੱਚੀ ਦੀ।
ਹਾਂ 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 ਹਾਂ, ਸਹੀ ਗੱਲ ਆ। ਹਾਂ, ਲੈਗ ਸਕੋਰ ਬਹੁਤ ਸੋਹਣਾ ਵੱਛੀ ਦਾ।
ਹਾਂਜੀ,
ਤੇ ਲਵਪ੍ਰੀਤ ਫਿਰ ਇਹਦੀ ਕੀ ਡਿਮਾਂਡ?
ਇਹਦੀ ਡਿਮਾਂਡ 23,500 ਰੁਪਿਆ ਬਈ,
ਸਿਰਫ 23,500 ਰੁਪਈਆ।
ਕੋਈ ਆਪਾਂ 35-36 ਹਜ਼ਾਰ ਨਹੀਂ ਮੰਗਣਾ
23.5, 30 30 ਦੇ ਤਾਂ ਬੱਚੇ ਲੋਕ ਮੰਨ ਕੇ ਚਲੋ 20 20 ਦਿਨਾਂ ਦੀਆਂ ਵੱਛੀਆਂ ਵਿਕੀ ਜਾਂਦੀਆਂ।
ਬਈ ਯਾਰ ਬੇਅੰਤ। ਨਾ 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 ਨਾ, ਉਹ ਤਾਂ ਆਪਾਂ ਬੇਈਮਾਨੀ ਕਰਨੀ ਨਹੀਂ ਭਰਾਵਾ, ਰੱਬ ਵੇਂਦਾ ਹੈਂ।
ਹਾਂ, ਸਹੀ ਗੱਲ ਹੈ। ਤੇ ਪਲੀ ਪਲਾਈ ਵੱਛੀ 23,000 ਰੁਪਏ ਦੇ ਵਿੱਚ ਮਿਲ ਜੂਗੀ, ਸੀਮਨ ਲੈਣ ਦੇ ਬਿਲਕੁਲ ਕਾਬਲ।
ਹਾਂਜੀ, ਅੱਜ ਤੋਂ ਬਈ ਜੇ ਕਿਸੇ ਨੇ ਐ ਭਰਾਉਣਾ ਭਾਵੇਂ ਮਹੀਨੇ ਨੂੰ ਭਰਾ ਦੋ, ਪਰ ਸਹੀ ਬੰਦਾ ਜੇ ਬੰਦੇ ਨੇ ਰੁੱਤ 'ਚ ਵੱਛੀ ਸਵਾਉਣੀ ਆ, ਪੰਜਵੇਂ ਮਹੀਨੇ 'ਚ ਟੀਕਾ ਭਰਾਵੇ ਬਈ।
ਹਾਂ, ਪਰ ਹਾਂ, ਸਹੀ ਗੱਲ ਆ ਬਾਈ, ਇਹ ਤਾਂ ਹੈ। ਲੈ ਚੱਲ, ਸਹੀ ਗੱਲ ਆ, ਲੈ ਲੈ ਚੱਲ ਵੀਰੇ,
ਫੇਰ ਵਿਕੂਗੀ ਇਹ ਕਰਮ ਵਾਲੀ ਫੁੱਲ ਰੁਪਈਆਂ ਦੀ, ਅਗਲਾ ਯਾਦ ਰੱਖੂ ਬਾਈ। ਵੇਖ ਬੇਅੰਤ ਕਿਉਂ
ਫਿਰ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਆ ਤੇ ਭਾਵੇਂ ਤਾਂ ਕੈਮਰਾ 2 ਘੰਟਿਆਂ ਦੀ ਵੀਡੀਓ ਬਣਾ ਲਗੇ ਨਾ ਮਿੱਤਰੋ, ਅੱਜ ਤਾਂ ਉਹ ਵੀ ਥੋੜੀ ਆ।
ਬੇਅੰਤ, ਤਾਂਹੀਓ ਆਪਾਂ ਸ਼ੁਰੂ 'ਚ ਦੱਸਤਾ ਸੀ ਬੰਦਾ ਵੀਡੀਓ ਹਾਜ਼ਮੇ ਵਾਲੀ ਦੇਖੇ।
ਹਾਂ, ਸਹੀ ਗੱਲ ਆ।
ਹਾਂ
ਆਪਣੀ ਵੀਡੀਓ ਦਾ ਬੰਦਾ ਉਹ ਦੇਖੇ ਜਿਹੜਾ ਖੁੱਲਾ ਟਾਈਮ ਕੱਢ ਕੇ ਵਹਿੰਦਾ, ਹਾਜ਼ਮੇ ਵਾਲਾ, ਜਰਾਂਦ ਵਾਲਾ।
ਬੇਅੰਤ, ਮੈਂ ਨਾ ਰੱਬ ਤੋਂ ਇੱਕ ਗੱਲ ਹੋਰ ਦਿੰਦਾ ਤਾਂ ਡਰ ਕੇ ਕਰਦਾ, ਅੱਜ ਤਾਈਂ ਮੈਨੂੰ ਉਹ ਭਰਾ ਫੋਨ ਲਾਇਆ ਜਿਹਨੇ ਵੱਛੀਆਂ ਜਿਹੜਾ ਲੈ ਕੇ ਗਿਆ, ਮੈਨੂੰ ਫਾਲਤੂ ਜਿਹੇ ਬੰਦੇ ਫੋਨ ਘੱਟ ਹੀ ਲਾਉਂਦੇ ਆ ਬਾਈ।
ਨਹੀਂ ਠੀਕ ਆ ਬਾਈ।
ਹਾਂ, ਇਹ ਝੋਲੀ ਚੈੱਕ ਕਰਾ ਬੇਅੰਤ, ਝੋਲੀ ਥਾਂ ਥੁਣ ਅਗਲਾ ਮੁੜ ਕੇ ਕਹਿੰਦਾ ਥਣਾਂ ਦੀ ਵੀਡੀਓ ਪਾ ਦੇ।
ਤੇ ਇਦੋਂ ਅੱਗੇ ਜਿਹੜੀ ਵੱਛੀ ਉਹਦੀ ਹੈ, ਲੈ ਝੋਲੀ ਚੈੱਕ ਕਰਾ ਦਿੰਦੇ ਆ ਬਾਈ, ਕਹਿੰਦਾ ਵੀ ਝੋਲੀ ਝਾਲੀ ਕਰਾ ਚੈੱਕ। ਇਹ ਗੁਲਾਬੀ ਥਣ ਆ ਗਿਆ ਤੇ ਅਗਲਾ ਕਹਿੰਦਾ ਨਾ ਪਿੰਕ ਰੰਗ ਦੇ ਥਣ ਹੈ, ਪਿੰਕ ਨੱਕ ਵਾਲੀ ਆ ਗਈ, ਪਿੰਕ ਨੋਜ਼ ਵਾਲੀ ਆ ਗਈ, ਉਹ ਗੱਲਾਂ ਅੱਜ ਸਾਰੀਆਂ ਹੀ ਆ।
ਕਿਉਂ ਜੀ? ਇਹ ਵੱਛੀ ਬਈ ਬੇਅੰਤ HF ਦੇ 100% ਦੀ ਆ।
ਠੀਕ ਹੈ।
ਹਾਂਜੀ, ਲੈ
ਤੇ ਇਹਦਾ ਕੋਈ ਚੰਗੇ ਰਿਕਾਰਡ ਦੀ ਹੈ ਬਾਈ?
ਪੂਰੀ ਬਈ, ਇਹ ਆਪਾਂ ਬਾਂਦਰਾਂ ਤੋਂ ਲਈ ਆ ਬਈ।
ਠੀਕ ਆ, ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹਦੀ 2.5 ਮਹੀਨਿਆਂ ਦੀ ਆ ਬਈ।
ਕਿੰਨੀ ਉਮਰ ਹੈ ਜੀ ਬਾਈ? 2.5 ਮਹੀਨੇ ਦੀ ਹੈ ਤੇ ਧੂਈ ਫਿਰਦੀ ਆ ਮਿੱਤਰਾ। ਲੈ ਚੱਲ ਉੱਥੇ ਬੰਨ ਲਾ ਬਾਈ।
ਬੇਅੰਤ ਯਾਰ ਅਗਲਾ ਕਹਿ ਦਿੰਦਾ, ਇਹਦੀ ਡਿਮਾਂਡ ਵੀ ਦੱਸਦੇ ਆ।
ਇਹਦੀ ਫਿਰ ਡਿਮਾਂਡ?
ਇੱਕ ਮਿੰਟ, ਹੁਣ ਅਗਲਾ ਕਹਿ ਦਿੰਦਾ ਬਈ ਦੁੱਧ ਤੇ ਉਹ ਨੀ ਜਿਹੜੀ ਨਿੱਕੇ ਬੱਚਿਆਂ ਨੂੰ ਪੈਂਦੀ ਹੁੰਦੀ ਫੀਡ, ਉਹ ਤੇ ਆਈ ਆ ਪਲੀ ਵੀ।
ਹਾਂ, ਸਹੀ ਗੱਲ ਹੈ,
ਦੇਖ ਬਈ ਲੱਗਣ ਦਿੰਦੀ ਆ ਪੈਰ।
ਸਹੀ ਗੱਲ ਹੈ ਬਾਈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਭਾਵੇਂ ਆਲਟੋ ਕਾਰ ਚ ਬਹਾ ਕੇ ਲੈ ਜੇ ਅਗਲਾ, ਛੋਟਾ ਜਿਹਾ ਬੱਚਾ ਹੈ ਨਾ, ਸ਼ਾਲ ਚ ਵਲੇਟ ਕੇ ਲੈ ਜੇ ਅਗਲਾ, 5500 ਰੁਪਏ ਦਾ ਸਿਰਫ ਤੁਹਾਨੂੰ ਮਿਲ ਜੂਗਾ ਇਹ।
ਹੁਣ ਬੇਅੰਤ ਯਾਰ, ਹੁਣ ਮੈਂ ਗੱਲ ਕੀਤੀ ਗਾਂ ਹੁੰਦੀ ਆ, ਇੱਕ ਬੰਦੇ ਨੂੰ ਵੱਛੀ ਦੇ ਦੀ ਬਾਈ, ਅੱਗੇ ਬੱਚਾ ਸੀਗਾ, ਉਹਨੂੰ ਦਿੱਤਾ 3500 ਦਾ, ਤੇ ਉਹ ਪਤਾ ਕਿੰਨੇ ਆਵੇਗਾ?
ਹਾਂ,
35,000 ਦਾ, ਪਿੰਜਰੇ 'ਚ ਜਾ ਕੇ ਗੱਲ ਆ।
ਅੱਛਾ, ਠੀਕ ਆ।
ਹਾਂ
ਕਿੱਲਿਆਂ ਤੇ ਖੜੀਆਂ ਤੇ ਪਿੰਜਰੇ ਤੇ ਖੜਿਆਂ ਦੇ ਰੇਟ ਬਦਲ ਜਾਂਦੇ ਆ, ਪਰ ਕੁਆਲਿਟੀ ਮਿੱਤਰੋ ਇਸ ਤਰ੍ਹਾਂ ਦੀ ਕੋਈ ਹੁੰਦੀ ਆ, ਬਰੀਡ ਵਾਲੇ ਨਗ ਆ ਪੂਰੇ ਤੇ ਟੌਪ ਦੀਆਂ ਵੱਛੀਆਂ ਲਵਪ੍ਰੀਤ ਕੋਲੇ ਅੱਜ।
ਹਾਂ ਬਈ, ਇਹ ਥਣ ਚੈੱਕ ਕਰਾ ਬੇਅੰਤ,
ਇਹ ਸੀਗੀ ਲਾਸਟ ਤੇ ਵੱਛੀ, ਤੇ ਇਹਦਾ ਰੇਟ ਬਾਈ ਨੇ ਕਰਿਆ 5500 ਰੁਪਇਆ।
ਇਹ ਝੋਲੀ ਚੈੱਕ ਕਰਾਈ ਬਾਈ। ਲੈ।
ਲਓ ਵੀ ਬਾਈ ਕਹਿੰਦਾ ਝੋਲੀ ਝਾਲੀ ਕਰਾ ਦੇ ਚੈੱਕ ਮਿੱਤਰਾ। ਲੈ ਕਮਾਲ ਦੇ ਥਣ ਆ, ਗੁਲਾਬੀ ਹੈਨਾ?
ਕਿਉਂ? ਮੰਨਦਾ ਬਾਈ।
ਹਾਂ, ਸਹੀ ਗੱਲ ਆ ਬਾਈ। ਤੇ ਲਵਪ੍ਰੀਤ, ਕੁੱਲ ਨਗ ਆਪਣੇ ਕੋਲ ਕਿੰਨੇ ਆ ਗਏ ਇਹ?
ਅੱਠ ਆ ਬੱਚੀਆਂ।
ਅੱਠ ਨਗ ਆ ਗਏ ਮਿੱਤਰੋ।
ਹਾਂਜੀ।
ਅੱਠੇ ਦੇ ਅੱਠ ਪੂਰੇ ਟੌਪ ਦੇ, ਤੇ ਕੱਲੀ ਕੱਲੀ ਦਾ ਰੇਟ ਆ ਜਿਹੜਾ ਬਾਈ ਨੇ ਵੀਡੀਓ ਦੇ ਵਿੱਚ ਦੱਸਤਾ।
ਬਾਕੀ ਬੇਅੰਤਾ, ਜਿਹੜੇ ਭਰਾ ਦੇ ਆਏ ਨਹੀਂ ਬਈ, ਹੁਣ ਮੈਂ ਆਫਰ ਲਾਤਾ ਬਈ ਸਾਰੀਆਂ ਵੱਛੀਆਂ ਇਕੱਠੀਆਂ ਹੀ ਕੋਈ ਖਰੀਦਦਾ।
ਹਾਂ ਹਾਂ
ਜਿਹੜਾ ਭਰਾ ਇੱਕ ਲੈਣ ਦਾ ਚਾਹਵਾਨ ਆ, ਹਾਂਜੀ, ਦੋ ਲੈਣ ਦਾ ਚਾਹਵਾਨ ਆ ਦੋ।
ਉਹ ਇੱਕ ਲੈ ਸਕਦਾ।
ਤੇ ਜੇ ਕੋਈ ਭਰਾ ਹਨਾ, ਅੱਜ ਇੱਕ ਆਫਰ ਹੋਰ ਲਾ ਦੇ, ਤਿੰਨ ਵੱਛੀਆਂ ਖਰੀਦਦਾ, 100 ਕਿਲੋਮੀਟਰ ਉਹਨੂੰ ਕਿਰਾਇਆ ਫ੍ਰੀ ਕਰ ਦੇ।
ਜਿਹੜਾ ਤਿੰਨ ਖਰੀਦੂਗਾ।
ਹਾਂਜੀ, ਤੇ ਜਿਹੜਾ ਚਾਰ ਖਰੀਦਦਾ, ਉਹਨੂੰ ਆ ਜਿਹੜੀ ਵੱਛੀ ਆਪਾਂ 5500 ਵਾਲੀ ਤੋਰ ਕੇ ਦਿਖਾਈ ਆ, ਆ ਫ੍ਰੀ ਚ।
ਜੇ ਕੋਈ ਚਾਰ ਖਰੀਦਦਾ।
ਹਾਂ।
ਲਓ ਵੀ ਮਿੱਤਰੋ, ਵੱਡੇ ਹੀ ਆਫਰ ਆ ਤੇ ਧਮਾਕਾ ਹੀ ਆ ਬਾਈ ਨੇ ਕਰਿਆ। ਤੇ ਅੱਠ ਨਗ ਜੇ ਕੋਈ ਇਕੱਠੇ ਦੇ ਖਰੀਦੂਗਾ ਤੇ ਉਹਨਾਂ ਨੂੰ ਸਕੂਟਰ ਦਿੱਤਾ ਜਾਊ ਚੱਲਦੀ ਹਾਲਤ ਦਾ। ਲਵਪ੍ਰੀਤ, ਇਹਦੇ ਤੇ ਗੇੜਾ ਵੀ ਕੱਢ ਦੀਂ ਫਿਰ।
ਉਹ ਯਾਰ ਮੈਂ ਉਹਨੂੰ ਸਾਦਾ ਬੰਦੇ ਨੂੰ।
ਲਓ ਵੀ ਮਿੱਤਰੋ, ਜਿਹੜਾ ਬਾਈ ਨੇ ਸਕੂਟਰ ਦੇਣਾ ਨਾ, ਪੂਰੀ ਚੱਲਦੀ ਹਾਲਤ ਦਾ। ਆਵਾਜ਼ ਦੇਖੋ, ਐ ਬੀਂਡੇ ਵਾਂਗੂ ਬੋਲਦਾ ਲਵਪ੍ਰੀਤ, ਹੈ ਨਾ?
ਹਾਂਜੀ ਹਾਂਜੀ ਬਾਈ।
ਤੇ ਲਵਪ੍ਰੀਤ, ਮੋਬਾਈਲ ਨੰਬਰ ਬੋਲ ਦੇ ਫਿਰ ਹੁਣ।
98729 ਬਾਈ 57848 ਬਾਈ।
ਠੀਕ ਹੈ ਜੀ। ਲਓ ਵੀ ਮਿੱਤਰੋ, ਆਫਰ ਵੀ ਆਪਾਂ ਤੁਹਾਨੂੰ ਦੱਸਤਾ ਤੇ ਸਾਰੇ ਨਗਾਂ ਤੇ ਦੁਬਾਰਾ ਆਪਾਂ ਕੈਮਰਾ ਮਾਰ ਦਿੰਦੇ ਆ। ਨੰਬਰ ਜਿਹੜਾ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਜਿਹੜਾ ਨਗ ਤੁਹਾਡੇ ਪਸੰਦ ਹੋਇਆ, ਇੱਕ ਹੋਇਆ, ਦੋ ਹੋਈਆਂ, ਤੇ ਬਾਈ ਦੇ ਨਾਲ ਤੁਸੀਂ ਰਾਬਤਾ ਕਾਇਮ ਕਰਨਾ ਜੀ। ਸਿੱਧਾ ਬਾਈ ਦੇ ਨਾਲ ਗੱਲਬਾਤ ਕਰਨੀ ਹੈ। ਨੰਬਰ ਲਗਾਤਾਰ ਬਾਈ ਦਾ ਚੱਲਦਾ ਰਹਿਣਾ ਤੇ ਜਿਹੜਾ ਨਗ ਤੁਸੀਂ ਖਰੀਦਣਾ, ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ ਤੇ ਬਾਕੀ ਗੱਲਬਾਤ ਕਰ ਲਿਓ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।